ਕਿਉਂ ਸੇਤੀਆ ਮਿਲ ਦੇ ਕਾਲੇ ਪਾਣੀ ਕੋਲੇ ਬਹਿ ਕੇ ਭਗਵੰਤ ਮਾਨ ਰੋਇਆ ਸੀ? ਹੁਣ ਦੀਂਹਦਾ ਨਹੀਂ ਪਾਣੀ ਜਾਂ ਅੱਖਾਂ 'ਚ ਕੁਝ ਹੋਰ ਹੋ ਗਿਆ, ਅੰਨ੍ਹੇ ਹੋ ਗਏ ਨੇ, ਪੈਸਾ ਚੜ ਗਿਆ।
ਨਾ ਪੈਸੇ ਵਾਲੀਆਂ ਐਨਕਾਂ ਲੱਗ ਗਈਆਂ ਜੀ, ਸਿੱਧੀ ਗੱਲ ਹੈ ਜੀ। ਦਿੱਲੀ ਸਰਕਾਰ ਚਲਾ ਰਹੀ ਹੈ ਜੀ, ਦਿੱਲੀ ਦੀ ਚੇਅਰਮੈਨ ਲਾਈ ਹੋਈ ਹੈ ਇੱਥੇ, ਤੇ ਸਾਡੇ ਖਿਲਾਫ ਖੜਾ ਕੌਣ ਕਰਿਆ ਵਾ? ਇੱਧਰ ਵੀ ਪੰਜਾਬ ਖੜਾ, ਆਹ ਖਾਕੀ ਵਰਦੀਆਂ 'ਚ ਵੀ ਪੰਜਾਬ ਖੜਾ ਜੀ।
ਅਸੀਂ ਮਰ ਗਏ, ਇੱਕ ਦੂਜੇ ਨੂੰ ਮਾਰ ਗਏ।
ਇਹਨਾਂ ਦੀ ਜੇਬਾਂ ਵਿੱਚ ਨੋਟ ਨੇ ਜੀ, ਕਿਉਂ ਨਹੀਂ ਹੋ ਰਿਹਾ ਆਰਡਰ ਅਪਲਾਈ?
ਮੁੱਖ ਮੰਤਰੀ ਤੇ ਆ ਸਪੀਕਰ ਬੁੱਢੇ ਨਾਲੇ ਤੇ ਤੁਰੇ ਕਿਉਂ ਸੀ? ਕਿਉਂ ਕਿਹਾ ਸੀ ਇਹ ਗਲਤ ਹੈ? ਲੈਡ ਕੌਣ ਪਾ ਰਿਹਾ ਹੈ? ਅਰਸੈਨਿਕ ਕੌਣ ਪਾ ਰਿਹਾ ਹੈ? ਯੂਰੇਨੀਅਮ 62% ਕਿਵੇਂ ਆ ਗਿਆ? ਮੁੱਖ ਮੰਤਰੀ ਦੀ ਜ਼ਬਾਨ ਚੋਂ ਇੱਕ ਗੱਲ ਨਹੀਂ ਨਿਕਲਦੀ। ਕੰਮੀਆਂ ਦੇ ਵਿਹੜੇ ਜਗਦਾ ਰਹੀਂ ਵੇ, ਮਗਦਾ ਰਹੀਂ ਵੇ ਸੂਰਜਾ। ਉਹ ਤੈਨੂੰ ਬਹਾਤਾ ਕੰਮੀਆਂ ਨੇ, ਤੂੰ ਉਹਨਾਂ ਨੂੰ ਮੌਤ ਵੰਡ ਰਿਹਾ।
ਕੰਮੀਆਂ ਦੇ ਸਿਵੇ ਮਗਣ ਲਾਤੇ ਨੇ
ਮਗਰੇ ਨੇ।
ਬਿਲਕੁਲ ਰੋਕ ਸਕਦੇ ਹਾਂ ਅਸੀਂ।
ਸਰ।
ਇੱਕ ਮਿੰਟ,
35,000 ਬੰਦਾ ਸਾਲ ਦਾ ਮਰਦਾ, ਉਦੋਂ ਇਹ ਪ੍ਰਸ਼ਾਸਨ ਕਿੱਥੇ ਹੁੰਦਾ ਜੀ?
ਇਹ ਕਾਹਦੇ ਲਈ
ਲੋਕਾਂ ਨੂੰ ਕੈਂਸਰ ਹੋ ਰਿਹਾ ਜੀ ਰੋਜ਼ਾਨਾ, ਉਦੋਂ ਇਹ ਪ੍ਰਸ਼ਾਸਨ ਕਿੱਥੇ ਹੁੰਦਾ ਜੀ? ਜਦੋਂ ਇਹ ਮੋਟੇ ਪੈਸੇ ਲੈ ਕੇ, ਇਹ ਰਿਸ਼ਵਤਾਂ ਲੈ ਕੇ ਆਪਣੇ ਦਫ਼ਤਰਾਂ 'ਚ ਬਹਿ ਜਾਂਦੇ ਨੇ, ਪੰਜਾਬ ਮਰ ਰਿਹਾ।
ਔਰੇ ਆਏ?
65% ਪੰਜਾਬ ਦੇ ਪਾਣੀ 'ਚ ਯੂਰੇਨੀਅਮ ਆ ਗਿਆ ਜੀ। ਤੁਹਾਡੇ ਬੱਚੇ ਵੀ ਉਹੀ ਪਾਣੀ ਪੀ ਰਹੇ ਆ ਜੀ। ਅਸੀਂ ਤੁਹਾਡੀ, ਇੱਕ ਮਿੰਟ ਜੀ, ਅਸੀਂ ਤੁਹਾਡੀ ਲੜਾਈ ਵੀ ਅਸੀਂ ਲੋਕ ਲੜ ਰਹੇ ਹਾਂ ਜੀ।
ਅਸੀਂ ਗੇਟ ਦੇ ਬਾਹਰ ਤਾਂ ਜ਼ਰੂਰ ਜਾਵਾਂਗੇ ਬਾਈ ਜੀ, ਗੇਟ ਤੋਂ ਅਸੀਂ ਇੱਧਰ ਨਹੀਂ ਰੋਕਾਂਗੇ।
ਨਹੀਂ ਸਰ।
ਫਿਰ ਠੀਕ ਹੈ, ਅਸੀਂ ਸੜਕ ਤੇ ਬੈਠੇ ਹਾਂ, ਬਾਕੀਆਂ ਨੂੰ ਅਸੀਂ ਕਾਲ ਦਿੰਨੇ ਆ, ਅਸੀਂ ਪਰਮਾਨੈਂਟ ਬੰਦ ਕਰ ਦੇ। ਨਹੀਂ, ਇਹਦਾ ਰੋਕਣ ਦੀ ਇਹ ਕਿਹਦਾ ਆਰਡਰ ਕਿਹਦਾ ਸਰ? ਇਹ
ਸਰ, ਲਾਅ ਐਂਡ ਆਰਡਰ ਨੂੰ ਦੇਖਦੇ ਹੋਏ
ਕਾਰਨ ਕੀ ਰੋਕਣੇ ਦਾ ਜੀ? ਆਏ ਜੀ ਸਾਡੇ ਕੋਲ, ਇਹਨਾਂ ਤੋਂ ਕਾਹਦਾ ਡਰ ਹੈ ਜੀ? ਇਹ ਸਲੋਗਨ ਹੈ ਸਾਡੇ ਕੋਲ।
ਤੁਸੀਂ ਕੋਈ ਚੀਜ਼, ਇੱਕ ਮਿੰਟ
ਦੱਸੋ ਮੈਨੂੰ ਕਿਹੜਾ ਹਥਿਆਰ ਹੈ ਸਾਡੇ ਕੋਲ? ਕੋਈ ਹਥਿਆਰ ਹੈ ਜੀ ਸਾਡੇ ਕੋਲ?
ਮੈਂ ਤੁਹਾਨੂੰ ਕੋਈ ਐ ਕਿਹਾ ਫੋਰਸਫੁਲੀ ਵੀ ਆਓ ਮੈਨੂੰ ਅਰੈਸਟ ਦੇ ਦਿਓ, ਕੋਈ ਹੋਰ ਕੁਝ ਕਹਿ ਰਿਹਾ?
ਜੀ,
ਮੈਂ ਤਾਂ ਇੱਕ ਬੇਨਤੀ ਜੀ, ਮੈਂ ਤਾਂ ਸਿਰਫ ਇੰਨੀ ਗੱਲ ਸਰਦਾਰ ਸਾਹਿਬ,
ਨਹੀਂ, ਤੁਸੀਂ ਮੰਗੋਗੇ ਅਸੀਂ ਦੇ ਦਾਂਗੇ ਜੀ। ਤੁਸੀਂ ਮੰਗੋ, ਕੋਈ ਗੱਲ ਨਹੀਂ ਜੀ, ਤੁਸੀਂ ਮੰਗੋ ਗ੍ਰਿਫਤਾਰੀ ਅਸੀਂ ਦੇਵਾਂਗੇ ਜੀ।
ਕਰ ਪੁਸ਼ਿੰਦਰ, ਗੱਲ ਕਰਨ ਦਿਓ, ਗੱਲ ਕਰਨ ਦਿਓ।
ਅਸੀਂ ਕਿਹੜੇ ਪਿੱਛੇ ਹਟਣ ਵਾਸਤੇ ਆਏ ਜੀ?
ਇੱਥੇ ਕੋਈ ਜ਼ਰਾ ਕਰਨੀ ਹੈ ਕੋਈ ਤੁਹਾਨੂੰ
ਇੱਕ ਮਹੀਨਾ 5 ਦਿਨ ਇਸ ਮਹਿਕਮੇ ਨੇ ਲੱਤੇ ਜੀ, ਤੁਹਾਡੇ ਹਾਜ਼ਰੀ ਚ ਲੱਤੇ ਜੀ। ਇੱਕ ਮਹੀਨੇ 5 ਦਿਨ ਦੇ ਵਿੱਚ ਇਹਨਾਂ ਨੇ ਕੋਈ ਲੈਟਰ, ਕੋਈ ਆਰਡਰ, ਕੋਈ ਨੋਟੀਫਿਕੇਸ਼ਨ ਜਾਰੀ ਕੀਤਾ?
ਇੱਕ ਮਿੰਟ ਪੁਸ਼ਿੰਦਰ, ਅਸੀਂ ਵੀ ਆਹੀ,
ਨਹੀਂ ਕੀਤਾ ਜੀ।
ਉਹਨਾਂ ਨੇ ਸਾਨੂੰ ਇਹੀ ਕਿਹਾ ਸੀ ਕਿ ਤੁਸੀਂ ਆਏ ਹੋ ਜੇ ਸਾਡੇ ਕੋਲੇ, ਅਸੀਂ ਜਵਾਬ ਲੈਣ ਆ ਗਏ ਹਾਂ, ਹੁਣ ਤੁਸੀਂ ਰੋਕ ਰਹੇ ਹੋ ਉੱਥੇ ਜਾਣ ਤੋਂ। ਤਾਂ ਮੈਨੂੰ ਦੱਸੋ ਅਸੀਂ ਗਲਤ ਕੀ ਕਰ ਰਹੇ ਹਾਂ? ਵਾਅਦਾ ਕੌਣ ਤੋੜ ਰਿਹਾ? ਵਾਅਦਾ ਤੁਸੀਂ ਤੋੜ ਰਹੇ ਹੋ ਜਾਂ ਪੋਲਿਊਸ਼ਨ ਬੋਰਡ ਤੋੜ ਰਿਹਾ ਜਾਂ ਅਸੀਂ ਤੋੜ ਰਹੇ ਹਾਂ? ਇਹਨਾਂ ਦੱਸ ਦਿਓ, ਜਦੋਂ ਦੁਨੀਆ ਨੂੰ ਪਤਾ ਲੱਗ ਜੇ ਕਿ ਕੌਣ ਧੱਕਾ ਕਰ ਰਿਹਾ।
ਤੁਸੀਂ ਪੰਜਾਬ ਦੇ ਪੁੱਤ, ਤੁਸੀਂ ਪੰਜਾਬ ਦੀ ਧਰਤੀ ਤੇ ਜੰਮੇ ਜਾਏ, ਤੁਸੀਂ ਵੀ ਨਿਰਮੋਹੇ ਹੋ ਗਏ ਜੀ।
ਡੀਐਸਪੀ ਸਾਹਿਬ ਗਵਾਹ ਸੀ ਪਿਛਲੀ ਵਾਰੀ 3 ਤਰੀਕ ਨੂੰ ਅਸੀਂ ਇਹਨਾਂ ਨੂੰ ਇੱਕ ਮੈਮੋਰੰਡਮ ਦਿੱਤਾ ਸੀਗਾ, 5 ਸਵਾਲ ਪੁੱਛੇ ਸੀ, ਤਾਂ ਇਹ ਆਂਦੇ ਜੀ ਸਾਡੇ ਕੋਲੇ ਜਵਾਬ ਦੇਣ ਲਈ ਬੰਦੇ ਹੈ ਨਹੀਂਗੇ, ਜਦ ਕਿ ਸੈਂਟਰ ਹੈੱਡ ਆਫਿਸ 'ਚ ਨਾ ਆਉਣੇ ਪੋਸੀਬਲ ਹੀ ਨਹੀਂ। ਪਰ ਅਸੀਂ ਗੱਲ ਸੁਣੀ, ਬਾਈ ਜੀ ਉੱਥੇ ਸੀ, ਇਹਨਾਂ ਨੇ ਕਿਹਾ ਤੁਸੀਂ 8 ਤਰੀਕ ਨੂੰ ਆਇਓ ਜੇ ਤੇ ਸਾਥੋਂ ਜਵਾਬ ਲੈ ਜਾਓ ਜੇ। ਅਸੀਂ ਕਿਹਾ ਅਸੀਂ ਵੱਡੀ ਗਿਣਤੀ 'ਚ ਆਵਾਂਗੇ, ਆਂਦੇ ਆਇਓ ਜੇ, ਅਸੀਂ ਤੁਹਾਨੂੰ ਜਵਾਬ ਦੇਵਾਂਗੇ। ਜਿਹੜੇ 5 ਕੁਐਸਚਨ ਤੁਸੀਂ ਕੀਤੇ ਆ ਸਾਨੂੰ, ਉਹਨਾਂ ਦੇ ਵਿੱਚ ਬੁੱਢੇ ਨਾਲੇ ਦਾ, 3 ਜਿਹੜੇ ਸੈਂਟਰ ਨੇ ਉਹਨਾਂ ਦੀ ਪਰਮਿਸ਼ਨ ਵਾਪਸ ਲੈ ਲਈ ਗਈ, ਉਹ 1.5 ਸਾਲ ਤੋਂ ਫਿਰ ਵੀ ਚੱਲ ਰਹੇ ਨੇ। ਕਮਾਲੂ ਦੀ ਫੈਕਟਰੀ ਬਾਰੇ ਹੈ, ਆਰਡਰ ਹੋ ਚੁੱਕਿਆ ਬੰਦਾ, ਫਿਰ ਵੀ ਚਲਾ ਰਹੇ ਨੇ। ਐ 5 ਸਵਾਲ ਨੇ ਸਾਡੇ।
ਉਹਨਾਂ ਪੰਜਾਂ ਸਵਾਲਾਂ ਦਾ ਇਹਨਾਂ ਨੇ ਜਵਾਬ ਦੇਣਾ ਅੱਜ ਸਾਨੂੰ, ਇਸ ਲਈ ਅਸੀਂ ਪੋਲਿਊਸ਼ਨ ਬੋਰਡ ਜਾ ਰਹੇ ਹਾਂ।
ਸਰ, ਪਲੀਜ਼ ਤੁਸੀਂ ਜਿਹੜੀ ਡੈਲੀਗੇਟ ਬਣਨਾ, ਪੰਜ ਛੇ ਬੰਦਿਆਂ ਦੇ ਆਓ, ਉਹ ਆਪਣੇ ਬੰਦੇ ਲੈ ਕੇ ਬੈਠੇ ਨੇ, ਆਓ ਆਪਾਂ 16 ਵੱਲ ਲੈ ਕੇ ਆਈਏ।
ਓਕੇ, ਇੱਕ ਮਿੰਟ, ਇੱਕ ਮਿੰਟ, ਗੱਲ ਸੁਣਿਓ ਜੇ ਯਾਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਇਹ ਨਾ ਬਾਈ ਜੀ ਸਾਰੇ ਪਿੱਛੋਂ ਆਏ ਨੇ, ਇਸ ਲਈ ਆਏ ਨੇ ਕਿ ਇਹ ਸਵਾਲ ਦਾ ਜਵਾਬ ਸੁਣਨ ਆਏ ਨੇ।
ਜੀ ਜੀ
ਆਪਾਂ ਉਹਦੇ ਬਾਹਰ ਬਹਿ ਕੇ ਗੇਟ 'ਚ, ਕਿਉਂਕਿ ਉਹਦੀ ਮੈਂ ਵਜ੍ਹਾ ਦੱਸ ਦਿੰਦਾ ਤੁਹਾਨੂੰ, ਉਹਦੀ ਵਜ੍ਹਾ ਦੱਸ ਦਿੰਨੇ ਆ। ਸਾਡੇ ਕੋਈ ਵੀ ਬੰਦਾ ਇਸ ਗੱਲ 'ਚ ਇੰਟਰਸਟਿਡ ਨਹੀਂਗਾ ਕਿ ਅਸੀਂ ਆ ਕੇ ਇਹਨਾਂ ਨੂੰ ਕਹਿ ਦਈਏ ਜੀ ਅਸੀਂ ਆਹ ਫੈਸਲਾ ਕਰ ਆਏ ਹਾਂ। ਅਸੀਂ ਸੰਗਤ ਦਾ ਫੈਸਲਾ ਲੈਂਦੇ ਹਾਂ, ਸੰਗਤ ਦੇ ਵੱਲੋਂ ਗੱਲ ਹੁੰਦੀ ਹੈ, ਸੰਗਤ ਹੀ ਜਾਊਗੀ ਔਰ ਅਸੀਂ ਕੋਈ ਡਿਸਟਰਬ ਕਰਨ ਨਹੀਂ ਜਾ ਰਹੇ।
ਸਰ।
ਇੱਕ ਮੈਂ ਤੁਹਾਨੂੰ ਆਪਦੇ ਵੱਲੋਂ ਆਸ਼ਵਾਸਨ ਦੇਣੇ ਆ ਸਾਰਿਆਂ ਵੱਲੋਂ, ਅਸੀਂ ਨਾ ਪਿਛਲੀ ਵਾਰੀ ਕੀਤਾ ਸੀ, ਡੀਐਸਪੀ ਸਾਹਿਬ ਗਵਾਹ ਨੇ, ਨਾ ਅਸੀਂ ਕੋਈ ਭੰਨ ਤੋੜ ਕਰਦੇ ਆ, ਨਾ ਕੁਝ ਅਸੀਂ ਹੌਸਟਾਈਲ ਕਰਦੇ ਹਾਂ ਕਿਸੇ ਨੂੰ, ਨਾ ਅਸੀਂ ਕੁਝ ਹੋਰ ਕਰਦੇ ਆ। ਅਸੀਂ ਉਹਨਾਂ ਤੋਂ ਸਵਾਲ ਪੁੱਛਣੇ ਆ, ਉਹਨਾਂ ਨੇ ਸਾਨੂੰ ਜਵਾਬ ਦੇਣੇ ਆ, ਅਸੀਂ ਸੰਗਤ 'ਚ ਜਵਾਬ ਦੱਸ ਦੇਣੇ ਆ ਔਰ ਅਗਲਾ ਫੈਸਲਾ ਕਰਕੇ ਉਹਦੇ ਤੇ ਪੂਰੇ ਹੋ ਜਾਣਾ, ਬਸ ਆਹ ਗੱਲ ਹੈ।
ਸਰ, ਤੁਸੀਂ ਆਪਣੀ ਸਟੇਜ ਇੱਥੇ ਲਾਓ, ਤੁਸੀਂ ਆਪਣੇ ਨਾਲ ਸਾਡੇ ਨਾਲ ਜਿਹੜੇ ਬੰਦਿਆਂ ਨੇ ਚੱਲਣਾ, ਹੁਣੇ ਡਿਪਟੀ ਸਾਹਿਬ ਨੇ ਉਹਨਾਂ ਨਾਲ ਗੱਲ ਕੀਤੀ ਹੈ, ਤੁਹਾਡੀ ਆਪਣੀ ਮੀਟਿੰਗ ਕਰੋ, ਉਦੋਂ ਬਾਅਦ ਆ ਕੇ ਤੁਸੀਂ ਆਪਣੀ ਉਹ ਜਿਹੜੀ ਮੀਟਿੰਗ ਦਾ ਰਿਜ਼ਲਟ ਇੱਥੇ ਦੱਸਦੇ ਆ ਜੇ ਨਹੀਂ, ਜਿਹੜਾ ਅਗਲਾ ਸਟੈਪ ਆ, we will follow it up.
ਇੱਥੋਂ ਕਿੰਨੀ ਦੂਰ ਹੈ ਜੀ?
ਆ ਸਰ, ਆ 100 ਫੁੱਟ ਵੀ ਦੂਰ ਹੈ।
ਅਸੀਂ ਉਹਦੇ ਗੇਟ, ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਖੜ੍ਹੇ ਜੀ।
ਚੇਅਰਮੈਨ ਸਾਹਿਬ ਮਿਲਣਗੇ, ਪੁੱਛ ਲਓ ਹੈਗੇ ਨੇ, ਤੁਸੀਂ ਸ਼ਾਇਦ ਨਾ
ਅਸੀਂ ਗੇਟ ਦੇ ਬਾਹਰ ਤਾਂ ਜ਼ਰੂਰ ਜਾਵਾਂਗੇ ਬਾਈ ਜੀ, ਗੇਟ ਤੋਂ ਅਸੀਂ ਇੱਧਰ ਨਹੀਂ ਰੋਕਾਂਗੇ।
ਨਹੀਂ ਸਰ।
ਫਿਰ ਠੀਕ ਹੈ, ਅਸੀਂ ਸੜਕ ਤੇ ਬੈਠੇ ਹਾਂ, ਬਾਕੀਆਂ ਨੂੰ ਅਸੀਂ ਕਾਲ ਦਿੰਨੇ ਆ, ਅਸੀਂ ਪਰਮਾਨੈਂਟ ਬੰਦ ਕਰ ਦੇ।
ਨਹੀਂ, ਰੋਕਦੇ ਕਿਉਂ ਆ ਜੀ?
ਨਹੀਂ, ਇਹਦਾ ਰੋਕਣ ਦੀ ਇਹ ਕਿਹਦਾ ਆਰਡਰ ਕਿਹਦਾ ਸਰ ਇਹ?
ਰੋਕਦੇ ਕਿਉਂ ਆ ਜੀ? ਕਾਰਨ ਕੀ ਹੈ ਰੋਕਣੇ ਦਾ?
ਸਰ, ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਪੂਰਾ ਸਾਡਾ, ਸਰ ਇੱਕ ਮਿੰਟ ਜੀ, ਇੱਕ ਮਿੰਟ ਭਾਜੀ, ਐਸ ਪਰ ਲਾਅ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕਾਰਨ ਕੀ ਹੈ ਰੋਕਣੇ ਦਾ ਜੀ? ਕੋਈ ਸਾਡੀ ਹਿਸਟਰੀ ਲਾਅ ਐਂਡ ਆਰਡਰ ਤੋੜਨ ਦੀ ਜੀ? ਪਿਛਲੀ ਵਾਰ ਆ ਕੇ ਗਏ ਆ ਸਰ। ਨਹੀਂ, ਮੈਂ ਸੁਣ ਲਈ ਜਿਹੜੀ ਗੱਲ ਕਹਿਣੀ ਉਹਨਾਂ ਨੇ। ਇਹ ਜਿਹੜੇ ਡਿਪਾਰਟਮੈਂਟਾਂ ਦੇ ਦਫ਼ਤਰ ਹੈ, ਇਹ ਪੰਜਾਬ ਦੇ ਲੋਕਾਂ ਦੇ ਨਹੀਂ ਹੈਗੇ ਜੀ?
ਮੈਂ ਕੀ ਕਹਿਣਾ ਸਰ, ਐਸ ਸਰ, ਸਰਦਾਰ ਸਾਹਿਬ, ਮੈਂ ਬਹਿਸ ਨਹੀਂ ਕਰ ਰਿਹਾ।
ਪੰਜਾਬ ਦੇ ਲੋਕਾਂ ਦੇ ਹੈ ਨਹੀਂ ਜੀ ਦਫ਼ਤਰ ਇਹ? ਸਰ, ਅਸੀਂ ਵੀ ਬਹਿਸ ਨਹੀਂ ਕਰਦੇ, ਮੈਂ ਤਾਂ ਸਵਾਲ ਪੁੱਛ ਰਿਹਾ ਜੀ।
ਲਾਅ ਆਫ ਲੈਂਡ ਪਾਵਰ ਦਿੰਦਾ ਹੈ, ਇੱਕ ਐਸਐਚਓ ਨੂੰ ਹੀ ਪਾਵਰ
ਇਹ ਪੰਜਾਬ ਦੇ ਲੋਕਾਂ ਦੇ
ਬੋਲ
ਦਿੰਦਾ ਹੈ
ਦਫ਼ਤਰ ਹੈ ਨਹੀਂ ਜੀ?
ਲੈਣ ਦਿਓ ਕੁਸ਼ਿੰਦਰ, ਇੱਕ ਵਾਰੀ ਬੋਲ ਲੈਣ ਦਿਓ।
ਸਰ, ਲਾਅ ਆਫ ਲੈਂਡ ਪਾਵਰ ਦਿੰਦਾ ਹੈ ਕਿ ਜੇ ਐਸਐਚਓ ਜਾਂ ਉਦੋਂ ਸੀਨੀਅਰ ਅਫਸਰ ਪ੍ਰਿਜ਼ਿਊਮ ਕਰਦਾ ਹੈ ਕਿ ਕਿਸੇ ਤਰੀਕੇ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਜਾਂ ਕੋਈ ਕਲੈਸ਼ ਹੋ ਸਕਦਾ ਹੈ, ਤਾਂ ਬਿਲਕੁਲ ਰੋਕ ਸਕਦੇ ਹਾਂ ਅਸੀਂ। We have a power.
ਠੀਕ ਹੈ ਜੀ। ਤੇ ਜਿਹੜੇ ਹਰ ਸਾਲ ਦੇ ਵਿੱਚ 35,000 ਬੰਦਾ ਮਰਦਾ ਜੀ ਇਹ ਡਾਈਂਗ ਦੀ ਪਾਣੀ ਦੇ ਨਾਲ, ਉਹਦੇ ਲਈ ਐਸਐਚਓ ਇੰਸਪੈਕਟਰ ਕਿੱਥੇ ਹੁੰਦੇ ਆ ਜੀ ਉਦੋਂ?
ਇੱਕ ਮਿੰਟ ਸਰ, ਇੱਕ ਮਿੰਟ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰ ਜੀ। ਸਰ, ਕੋਈ ਗੱਲ ਨਹੀਂ ਸਰ, ਉਹਦੇ ਸਰ ਜੋ
ਉਹ ਕਿਉਂ ਨਹੀਂ ਲਾਗੂ ਕਰਦੇ? ਉਹ ਐਫਆਈਆਰ ਕਿਉਂ ਨਹੀਂ ਦਰਜ ਕਰਦੇ ਜੀ?
ਸਰ ਉਹ ਜੋ ਸਾਨੂੰ ਆਏਗਾ।
ਸਵਾ ਸਾਲ ਹੋ ਗਿਆ ਸਰ, ਐਨਜੀਟੀ ਨੇ ਆਰਡਰ ਜਾਰੀ ਕੀਤਾ ਹੋਇਆ, ਉਹ ਆਰਡਰ ਲਾਗੂ ਕਿਉਂ ਨਹੀਂ ਕਰਵਾ ਰਹੇ ਫਿਰ ਤੁਸੀਂ?
ਇਹ ਡਿਸੀਜਨ ਤੁਹਾਡਾ ਹੈ ਜੀ, ਇਹ ਡਿਸੀਜਨ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਰਜਿੰਦਰ ਜੀ, ਇੱਕ ਮਿੰਟ,
ਨਹੀਂ, ਤੁਸੀਂ ਉਹ ਆਰਡਰ ਲਾਗੂ ਕਿਉਂ ਨਹੀਂ ਕਰ ਰਹੇ ਜੀ?
ਮੁੱਦੇ ਦੀ ਗੱਲ ਹੈ, ਮੇਰੀ ਬੇਨਤੀ
ਉਹ ਆਰਡਰ ਲਾਗੂ ਕੌਣ ਕਰੂਗਾ ਜੀ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਗੱਲ
ਸਰ, ਕੋਰਟ ਨੇ ਆਰਡਰ ਦਿੱਤੇ ਪਏ ਜੀ ਸਰ, ਕੋਰਟ।
ਜਿਹੜੇ ਮੁੱਦੇ ਦੀ ਗੱਲ ਹੈ। ਤੁਸੀਂ ਮੌਜੂਦ ਸੀ 8 ਜਨਵਰੀ ਬੁਲਾਇਆ ਤਾਂ ਉਹਨਾਂ ਨੇ ਆਪ ਸੀਗਾ ਨਾ, ਤੁਸੀਂ ਕਹਿ ਰਹੇ ਲਾਅ ਐਂਡ ਆਰਡਰ।
ਸਰ, ਮੈਂ ਕੀ ਸਰ, ਇਸੇ ਕਰਕੇ ਤੁਹਾਨੂੰ ਲੈਣ ਆਏ ਆ
ਉਹੀ ਗੱਲ ਕਰ, ਉਹੀ ਗੱਲ ਕਰ ਰਹੇ
ਇਸੇ ਕਰਕੇ ਤੁਹਾਨੂੰ ਨਾਲ ਲੈਣ ਚੱਲੇ।
ਕਿ ਆਓ ਚੱਲੀਏ, ਗੱਲ ਕਰੀਏ ਆਪਾਂ।
ਇੱਕ ਮਿੰਟ ਦੀ ਰਿਕੁਐਸਟ।
ਸਰ, 35,000, ਸਰ, 35,000 ਬੰਦਾ ਸਾਲ ਦਾ ਮਰਦਾ, ਉਦੋਂ ਇਹ ਪ੍ਰਸ਼ਾਸਨ ਕਿੱਥੇ ਹੁੰਦਾ ਜੀ?
ਤੇ ਮੇਰੀ ਗੱਲ ਸੁਣ ਇੱਕ ਮਿੰਟ ਕੁਸ਼ਿੰਦਰ, ਇੱਕ ਮਿੰਟ। ਇਹ ਕਾਹਦੇ ਲਈ?
ਇਸੇ ਗੱਲਾਂ ਦਾ ਤਾਂ ਆਪਾਂ ਜਵਾਬ ਲੈਣ ਚੱਲੇ ਹਾਂ, ਇਸੇ ਗੱਲ ਦਾ ਤਾਂ ਆਪਾਂ ਜਵਾਬ ਨਹੀਂ।
ਲੋਕਾਂ ਨੂੰ ਕੈਂਸਰ ਹੋ ਰਿਹਾ ਜੀ ਰੋਜ਼ਾਨਾ, ਉਦੋਂ ਇਹ ਪ੍ਰਸ਼ਾਸਨ ਕਿੱਥੇ ਹੁੰਦਾ ਜੀ? ਜਦੋਂ ਇਹ ਮੋਟੇ ਪੈਸੇ ਲੈ ਕੇ, ਇਹ ਰਿਸ਼ਵਤਾਂ ਲੈ ਕੇ ਆਪਣੇ ਦਫ਼ਤਰਾਂ 'ਚ ਬਹਿ ਜਾਂਦੇ ਨੇ, ਪੰਜਾਬ ਮਰ ਰਿਹਾ।
ਔਰ ਇਹ ਆਏ
65% ਪੰਜਾਬ ਦੇ ਪਾਣੀ 'ਚ ਯੂਰੇਨੀਅਮ ਆ ਗਿਆ ਜੀ। ਤੁਹਾਡੇ ਬੱਚੇ ਵੀ ਉਹੀ ਪਾਣੀ ਪੀ ਰਹੇ ਆ ਜੀ। ਅਸੀਂ ਤੁਹਾਡੀ, ਇੱਕ ਮਿੰਟ ਜੀ, ਅਸੀਂ ਤੁਹਾਡੀ ਲੜਾਈ ਵੀ ਅਸੀਂ ਲੋਕ ਲੜ ਰਹੇ ਹਾਂ ਜੀ।
ਇਹ ਹਵਾ ਦੇ ਵਿੱਚ ਤੁਸੀਂ ਵੀ ਸਾਹ ਲੈਂਦੇ ਆ, ਤੁਹਾਡੇ ਬੱਚੇ ਵੀ ਇਸੇ ਹਵਾ 'ਚ ਸਾਹ ਲੈਂਦੇ ਆ ਜੀ। ਇਹ ਤੁਹਾਡੀ ਲੜਾਈ ਨਹੀਂ ਹੈਗੀ ਜੀ।
ਖੁਸ਼ਿੰਦਰ, ਇੱਕ ਵਾਰੀ ਬੋਲਣ ਦੇ, ਬੋਲਣ ਦੇ, ਬੋਲਣ ਦੇ, ਬੋਲੋ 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 ਬੋਲੋ।
ਸਰ, ਇੱਕ ਮੈਂ ਸਰ ਇੱਕ ਮਿੰਟ ਸਰਦਾਰ ਸਾਹਿਬ, ਇੱਕ ਮਿੰਟ ਸਰ, ਇੱਥੇ ਨਾ ਆਪਾਂ ਬਹਿਸ ਕਰਨੀ ਆਏ।
ਹੂੰ
ਮੈਂ ਸਾਰਿਆਂ ਨੂੰ ਬੇਨਤੀ ਵੀ ਇੱਕ ਮਿੰਟ ਸਰ, ਇੱਕ ਮਿੰਟ ਸਰ, ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ
ਨਹੀਂ ਬਹਿਸ ਸਰ, ਤੁਸੀਂ ਰੋਕਿਆ ਜੀ, ਬਹਿਸ ਤਾਂ ਹੋ ਰਹੀ ਹੈ ਜੀ।
ਹੂੰ ਹੂੰ
ਸਰ। ਸਰ, ਮੈਂ ਸਿੰਪਲ ਗੱਲ ਕਹਿਣਾ, ਤੁਸੀਂ ਇੱਥੋਂ ਆਪਣੇ ਪੰਜ ਛੇ ਬੰਦਿਆਂ ਦਾ ਨੁਮਾਇੰਦਾ ਜਿਹੜਾ ਤੁਸੀਂ ਲੈ ਕੇ ਜਾਣਾ, ਆਓ ਚੱਲੀਏ। ਸਰ,
ਗੇਟ ਤੇ ਬਹਿੰਦੇ ਆ ਜੀ।
ਇੱਕ ਮਿੰਟ,
ਇੱਕ ਮਿੰਟ ਜੀ। ਸਰ, ਇਹ ਨਾ ਸਰ ਆਪਾਂ ਕਨਫਲਿਕਟ ਹੈ ਸਰ।
ਨਹੀਂ, ਗੇਟ ਤੇ ਤਾਂ ਜਾਣਾ ਜੀ। ਨਹੀਂ, ਐਦਾਂ ਨਹੀਂ।
ਗੇਟ ਤੱਕ ਜਾਣਾ ਜੀ ਅਸੀਂ,
ਨਹੀਂ, ਕੀ ਰੌਲਾ ਕੀ ਹੈ ਜੀ?
ਸਰ, ਆਪਣਾ ਕੰਮ ਨਾ ਮਤਲਬ ਹੈ ਕਿ ਗੇਟ ਰੱਖਣ ਨਾਲ।
ਸਰ,
ਇੱਕ ਮਿੰਟ, ਇੱਕ ਮਿੰਟ, ਮੈਂ ਦੱਸ ਦੇਣਾ, ਦੱਸ ਦੇਣਾ, ਦੱਸ ਦੇਣਾ ਕੀ ਹੈ, ਦੱਸ ਦੇ, ਦੱਸ। ਇੱਕ ਮਿੰਟ ਸੁਣ, ਇੱਕ ਮਿੰਟ ਖੁਸ਼ਿੰਦਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਸਰ, ਸਾਡੇ ਕੋਲ ਕੀ ਹੈ ਜੀ? ਸਰ, ਸਾਡੇ ਕੋਲ ਆਹ ਹੈ ਜੀ। ਨਹੀਂ ਸਰ, ਇੱਕ ਮਿੰਟ ਸਰ, ਆਹ ਹੈ ਜੀ ਸਾਡੇ ਕੋਲ। ਇਹਨਾਂ ਤੋਂ ਕਾਹਦਾ ਡਰ ਹੈ ਜੀ? ਇਹ ਸਲੋਗਨ ਹੈ ਸਾਡੇ ਕੋਲ।
ਤੁਸੀਂ ਕੋਈ ਚੀਜ਼, ਇੱਕ ਮਿੰਟ,
ਦੱਸੋ ਮੈਨੂੰ ਕਿਹੜਾ ਹਥਿਆਰ ਹੈ ਸਾਡੇ ਕੋਲ? ਕੋਈ ਹਥਿਆਰ ਹੈ ਜੀ ਸਾਡੇ ਕੋਲ? ਆਹ ਸਾਡੇ ਕੋਲ ਸਲੋਗਨ ਹੈ ਜੀ।
ਕੋਈ ਇੱਕ ਗੱਲ, ਇੱਕ ਮਿੰਟ, ਇੱਕ ਮਿੰਟ ਸੁਣ ਲੈ ਜੁਝਾਰ, ਜੁਝਾਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਖੜ ਜਾਓ।
ਯਾਰ ਜੀ,
ਆਪਾਂ ਕੋਈ ਗੱਲ ਨਹੀਂ, ਪਰ ਇੱਕ
ਤੇ ਬਹਿ ਜਾਓ।
ਇੱਕ ਮਿੰਟ, ਇੱਕ ਮਿੰਟ ਕਾਕਾ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਸੇਮ ਹੀ ਆ ਸਰ, ਕੀ ਫਰਕ ਹੈ ਇਹਦੇ 'ਚ?
ਐਸਪੀ ਸਾਹਿਬ, ਤੁਸੀਂ ਸਭ ਤੋਂ ਪਹਿਲੀ ਡਿਊਟੀ ਤੁਹਾਡੀ ਜਾਨ ਮਾਲ ਦੀ ਰਾਖੀ ਦੀ ਹੈ, ਇਹ ਹੈ ਨਾ ਜੀ? ਅਸੀਂ ਕਿਉਂਕਿ ਤੁਸੀਂ ਇਸੇ ਪੰਜਾਬ ਸਰਕਾਰ ਤੁਹਾਨੂੰ ਤਨਖਾਹ ਦਿੰਦੀ ਹੈ, ਅਸੀਂ ਪੰਜਾਬ ਦੇ ਵਾਸੀ ਹੈ, ਸਾਡੀ ਰੱਖਿਆ ਤੁਸੀਂ ਕਰਨੀ ਹੈ, ਉਹਨਾਂ ਦੀ ਰੱਖਿਆ ਵੀ ਤੁਸੀਂ ਕਰਨੀ ਹੈ। ਤੁਹਾਨੂੰ ਕਿਸੇ ਯਾਰ ਚੁੱਪ ਕਰ ਜਾਓ ਇੱਕ ਮਿੰਟ। ਕਿਸੇ ਬੰਦੇ ਕੋਲੇ ਤੁਹਾਨੂੰ ਕੋਈ ਹਥਿਆਰ, ਕੋਈ ਗਲਤ ਚੀਜ਼, ਕੋਈ ਗਲਤ ਨਾਰਾ ਕੁਝ ਵੀ ਸੁਣ ਰਹੇ ਹੋ, ਆਪਾਂ ਲੌਜੀਕਲ ਗੱਲ ਕਰ ਰਹੇ ਹਾਂ।
ਤੇ ਮਾਨ ਸਾਹਿਬ, ਮੈਂ ਨਾ ਇੱਕ ਬੇਨਤੀ ਕਰੂੰ।
ਹਾਂਜੀ
ਸਰ, ਆਪਾਂ ਨਾ ਜਿਹੜੀ ਐਨਰਜੀ ਇੱਥੇ ਲਾ ਰਹੇ ਆ, ਮੈਂ ਤੁਹਾਨੂੰ ਕੋਈ ਐ ਕਿਹਾ ਫੋਰਸਫੁਲੀ ਵੀ ਆਓ ਮੈਨੂੰ ਅਰੈਸਟ ਦੇ ਦਿਓ, ਕੋਈ ਹੋਰ ਕੁਝ ਕਹਿ ਰਿਹਾ?
ਜੀ ਜੀ।
ਮੈਂ ਤਾਂ ਇੱਕ ਬੇਨਤੀ ਜੀ, ਮੈਂ ਤਾਂ ਸਿਰਫ ਇੰਨੀ ਗੱਲ, ਉਹ ਸਰਦਾਰ ਸਾਹਿਬ ਪਹਿਲਾਂ
ਨਹੀਂ ਤੁਸੀਂ ਮੰਗੋਗੇ ਅਸੀਂ ਦੇ ਦਾਂਗੇ ਜੀ। ਤੁਸੀਂ ਮੰਗੋ, ਕੋਈ ਗੱਲ ਨਹੀਂ ਜੀ।
ਇੱਕ ਮਿੰਟ, ਇੱਕ ਮਿੰਟ, ਗੱਲ ਕਰ ਲੈਣ ਦਿਓ, ਗੱਲ ਕਰਨ ਦਿਓ, ਗੱਲ
ਇੰਨੀ
ਤੁਸੀਂ ਜੇ
ਕਰਨ ਦਿਓ।
ਸਰਦਾਰ ਸਾਹਿਬ
ਗ੍ਰਿਫਤਾਰੀਆਂ ਦੀ ਗੱਲ ਕਰਨ ਲੱਗੇ ਹੋ, ਤੁਸੀਂ ਮੰਗੋ ਗ੍ਰਿਫਤਾਰੀ, ਅਸੀਂ ਦੇਵਾਂਗੇ ਜੀ।
ਖੁਸ਼ਿੰਦਰ, ਖੁਸ਼ਿੰਦਰ, ਗੱਲ ਕਰ, ਖੁਸ਼ਿੰਦਰ, ਗੱਲ ਕਰਨ ਦਿਓ, ਗੱਲ ਕਰਨ ਦਿਓ।
ਅਸੀਂ ਕਿਹੜੇ ਪਿੱਛੇ ਹਟਣ ਵਾਸਤੇ ਆਏ ਹਾਂ ਜੀ?
ਆਪਾਂ ਇੱਥੇ ਕੋਈ ਜ਼ਰਾ ਕਰਨੀ ਹੈ। ਮੈਂ ਸਿਰਫ ਇੰਨੀ ਬੇਨਤੀ ਕਰਦਾ ਤੁਹਾਨੂੰ ਕਿ ਆਪਾਂ ਆਏ ਨਾ ਕਿ ਇਹ ਸਾਡੇ ਸਵਾਲ ਸੀ ਤੇ ਸਵਾਲਾਂ ਦੇ ਜਵਾਬ ਕੀ ਨੇ।
ਸਰ, ਇੱਕ ਮਹੀਨਾ 5 ਦਿਨ ਸੀਗੇ ਜੀ।
ਤੁਸੀਂ ਇੱਥੇ ਬੈਠੋ, ਆਓ ਚੱਲੀਏ।
ਇੱਕ ਮਹੀਨਾ 5 ਦਿਨ ਦਾ ਟਾਈਮ ਦਿੱਤਾ ਗਿਆ ਜੀ।
ਮੈਂ ਆਈ ਚੱਲਣ ਦਿਓ।
ਇੱਕ ਮਹੀਨੇ 5 ਦਿਨ ਬਾਅਦ ਸਾਨੂੰ ਉੱਥੇ ਬੈਰੀਕੇਡ ਲਾ ਕੇ ਰੋਕ ਰਹੇ ਹੋ।
ਖੁਸ਼ਿੰਦਰ, ਇੱਕ ਮਿੰਟ, ਲੌਜੀਕਲ।
ਇੱਕ ਮਹੀਨੇ 5 ਦਿਨ ਦੇ ਵਿੱਚ ਜਵਾਬ ਕਿਉਂ ਨਹੀਂ ਦਿੱਤੇ ਗਏ ਜੀ ਫਿਰ?
ਖੁਸ਼ਿੰਦਰ, ਮੈਂ ਸਿਰਫ ਇੰਨੀ ਗੱਲ ਪੁੱਛਦਾ।
ਨਹੀਂ, ਜਵਾਬ ਇਹ ਦੇ ਰਹੇ ਹਾਂ ਜੀ।
ਸਰ, ਅਸੀਂ ਕੋਈ ਤੁਹਾਨੂੰ ਕੋਈ ਜਾਣ ਦਾ ਹਰਜ ਕੀ ਆ?
ਇੱਕ ਮਹੀਨਾ 5 ਦਿਨ ਇਸ ਮਹਿਕਮੇ ਨੇ ਲੱਤੇ ਜੀ, ਤੁਹਾਡੇ ਹਾਜ਼ਰੀ ਚ ਲੱਤੇ ਜੀ। ਇੱਕ ਮਹੀਨਾ 5 ਦਿਨ ਇਸ ਡਿਪਾਰਟਮੈਂਟ ਨੇ ਲੱਤੇ।
ਤੇ ਸਰ, ਗੇਟ ਤੇ ਕੀ ਫਰਕ ਕੀ ਹੈ
ਇੱਕ ਮਹੀਨੇ 5 ਦਿਨ ਦੇ ਵਿੱਚ ਇਹਨਾਂ ਨੇ ਕੋਈ ਲੈਟਰ, ਕੋਈ ਆਰਡਰ, ਕੋਈ ਨੋਟੀਫਿਕੇਸ਼ਨ ਜਾਰੀ ਕੀਤਾ?
ਇੱਕ ਮਿੰਟ ਖੁਸ਼ਿੰਦਰ, ਅਸੀਂ ਵੀ ਓਏ ਇੱਕ ਮਿੰਟ, ਅਸੀਂ ਵੀ ਆਹੀ ਗੱਲ ਪੁੱਛਦੇ ਹਾਂ
ਨਹੀਂ ਕੀਤਾ ਜੀ।
ਜੀ?
ਕਿ ਇੱਥੇ ਤੇ ਗੇਟ 'ਚ ਫਰਕ ਕੀ ਹੈ।
ਸਰ, ਮੈਂ ਤਾਂ ਇਹੀ ਸਮਝ ਨਹੀਂ ਪਾ ਰਿਹਾ, ਤੁਸੀਂ ਸਮਝਾ ਦਿਓ ਮੈਨੂੰ। ਮੈਂ ਤਾਂ ਕਹਿ ਰਿਹਾ ਬਹਿ ਜਾਓ ਉੱਥੇ।
ਮੈਂ ਇਹੀ ਤਾਂ ਕਹਿ ਰਿਹਾ, ਤੁਹਾਨੂੰ ਪੁੱਛ ਰਹੇ ਕਿ ਤੁਸੀਂ ਸਾਨੂੰ ਰੋਕ ਰਹੇ ਆ ਕਿ ਗੇਟ 'ਚ ਨਹੀਂ ਜਾਣ ਦੇਣਾ। ਅਸੀਂ ਤੁਹਾਤੋਂ ਪੁੱਛ ਰਹੇ ਹਾਂ, ਅਸੀਂ ਸੇਮ ਸਵਾਲ, ਯਾਰ ਇੱਕ ਮਿੰਟ, ਸੇਮ ਸੇਮ, ਇੱਕ ਮਿੰਟ ਬਾਈ, ਸੇਮ ਸਵਾਲ ਅਸੀਂ ਤੁਹਾਤੋਂ ਪੁੱਛ ਰਹੇ ਹਾਂ ਬਾਈ ਜੀ ਕਿ ਉਹ ਗੇਟ ਤੇ ਇੱਥੇ 'ਚ ਫਰਕ ਕੀ ਹੈ, ਸਾਨੂੰ ਕਿਉਂ ਨਹੀਂ ਜਾਣ ਦਿੰਦੇ ਉੱਥੇ?
ਬਸ ਸਰ, ਤੁਸੀਂ ਤੁਹਾਡੇ ਸਵਾਲ 'ਚ ਹੀ ਜਵਾਬ ਹੈ ਕਿ ਜੇ ਫਰਕ ਕੋਈ ਨਹੀਂ, ਤੁਹਾਡੀ ਮੰਗ ਹੈ ਵੀ ਸਾਡੇ ਜਿਹੜੇ ਸਵਾਲ ਨੇ ਉਹ ਕੀਤੇ ਗਏ, ਸਾਨੂੰ ਦੱਸੇ ਜਾਣ।
ਹਾਂ, ਉਹ ਸਵਾਲ ਪੰਜ ਛੇ ਜਣਿਆਂ ਦੇ ਬਾਈ ਜੀ ਜਾਂ ਇਹਨਾਂ ਸਾਰਿਆਂ ਦੇ ਆ?
ਅਸੀਂ ਕਹਿੰਦੇ ਪੰਜ ਛੇ ਜਣੇ ਦਾ ਡੈਲੀਗੇਟ ਚੱਲੋ ਕਰੋ ਜੀ।
ਬਾਈ ਜੀ, ਤੁਹਾਡੇ
ਉਹ
ਸਾਰੇ
ਬੱਚੇ ਦਾ ਵੀ ਸਵਾਲ ਹੈ ਜੀ,
ਸਵਾਲ ਕਿੰਨਾ ਦੇ ਆ?
ਸਾਰੇ ਪੰਜਾਬ ਦੇ ਨੇ
ਤੁਹਾਡੇ
ਹੈਗੇ ਆ ਨਾ?
ਹੈਗੇ।
ਬੱਚੇ ਦਾ ਵੀ ਸਵਾਲ ਹੈ ਜੀ।
ਤੇ ਫਿਰ ਤੋਤੇ ਦੇਣ ਦਿਓ, ਇਹਨਾਂ ਨੂੰ ਵੀ ਰਹਿਣ ਦਿਓ, ਅਸੀਂ ਸਵਾਲ ਲੈਨੇ ਆ।
ਆਓ ਚੱਲੀਏ।
ਇੱਕ ਮਿੰਟ, ਮੇਰੀ ਗੱਲ ਸੁਣ, ਗੱਲ ਸੁਣ ਲਓ, ਗੱਲ ਸੁਣ ਲਓ,
ਕੋਈ ਗੱਲ।
ਨਹੀਂ ਨਹੀਂ ਜੀ, ਗੇਟ ਤੇ ਜਾਵਾਂਗੇ, ਗੇਟ ਤੇ ਜਾਵਾਂਗੇ।
ਗੱਲ ਸੁਣ ਲਓ, ਗੱਲ ਸੁਣ ਲਓ। ਆਪਾਂ ਉਹਦਾ ਸੋਲੂਸ਼ਨ ਕੱਢਦੇ, ਸੋਲੂਸ਼ਨ ਕੱਢਦੇ, ਸੋਲੂਸ਼ਨ ਕੱਢਦੇ, ਸੋਲੂਸ਼ਨ ਕੱਢਦੇ। ਖੜ ਜਾਓ, ਖੜ ਜਾਓ, ਆਪਣਾ ਆਪਾਂ ਸੋਲੂਸ਼ਨ ਕੱਢਦੇ ਹਾਂ।
ਤੁਹਾਨੂੰ ਇੱਕ ਗੱਲ ਅਸੀਂ ਕਹਿ ਰਹੇ ਹਾਂ, ਸਾਡੀ ਗਾਰੰਟੀ ਨਾਲ ਕਹਿ ਰਹੇ ਹਾਂ, ਕੋਈ ਕਿਸੇ ਨੂੰ ਹੌਸਟਾਈਲ ਨਹੀਂ ਕੀਤਾ ਜਾਊਗਾ, ਕੋਈ ਲਾਅ ਐਂਡ ਆਰਡਰ ਦਾ ਮਸਲਾ ਨਹੀਂ ਹੋਊਗਾ। ਅਸੀਂ ਅੰਦਰ ਜਾਣ 'ਚ ਵੀ ਇੰਟਰਸਟਡ ਨਹੀਂ ਗੇ, ਪਰ ਅਸੀਂ ਗੇਟ ਤੇ ਜ਼ਰੂਰ ਜਾਵਾਂਗੇ। ਉਹਦਾ ਵਜ੍ਹਾ ਦੱਸ ਦਿੰਦਾ। ਇਹ ਪੋਲਿਊਸ਼ਨ ਬੋਰਡ ਸਾਡਾ ਹੈ, ਪੰਜਾਬ ਦਾ ਹੈ। ਤੁਸੀਂ ਵੀ ਪੰਜਾਬ ਦੇ ਹੋ, ਅਸੀਂ ਵੀ ਪੰਜਾਬ ਦੇ ਹਾਂ। ਉਹਨਾਂ ਨੇ ਵਾਅਦਾ ਕੀਤਾ ਸੀ, ਉਹਨਾਂ ਨੇ ਬੁਲਾਇਆ ਸੀ ਕਿ ਉਹਨਾਂ ਨੇ ਕਿਹਾ ਸੀ ਕਿ ਅਸੀਂ ਤੁਹਾਨੂੰ 100 ਮੀਟਰ ਦੂਰ ਸੜਕ ਤੇ ਬੈਰੀਕੇਡ ਲਾ ਕੇ ਸੜਕ ਤੇ ਜਵਾਬ ਦੇਵਾਂਗੇ। ਉਹਨਾਂ ਨੇ ਸਾਨੂੰ ਇਹੀ ਕਿਹਾ ਸੀ ਕਿ ਤੁਸੀਂ ਆਏ ਹੋ ਜੇ ਸਾਡੇ ਕੋਲੇ, ਅਸੀਂ ਜਵਾਬ ਦੇਵਾਂਗੇ। ਅਸੀਂ ਜਵਾਬ, ਰਜਿੰਦਰ ਜੀ ਇੱਕ ਮਿੰਟ, ਅਸੀਂ ਜਵਾਬ ਲੈਣ ਆ ਗਏ ਹਾਂ, ਹੁਣ ਤੁਸੀਂ ਰੋਕ ਰਹੇ ਹੋ ਉੱਥੇ ਜਾਣ ਤੋਂ, ਤਾਂ ਮੈਨੂੰ ਦੱਸੋ ਅਸੀਂ ਗਲਤ ਕੀ ਕਰ ਰਹੇ ਹਾਂ? ਵਾਅਦਾ ਕੌਣ ਤੋੜ ਰਿਹਾ? ਵਾਅਦਾ ਤੁਸੀਂ ਤੋੜ ਰਹੇ ਹੋ ਜਾਂ ਪੋਲਿਊਸ਼ਨ ਬੋਰਡ ਤੋੜ ਰਿਹਾ ਜਾਂ ਅਸੀਂ ਤੋੜ ਰਹੇ ਹਾਂ? ਇੰਨਾ ਦੱਸ ਦਿਓ, ਜਦੋਂ ਦੁਨੀਆ ਨੂੰ ਪਤਾ ਲੱਗ ਜੇ ਕਿ ਕੌਣ ਧੱਕਾ ਕਰ ਰਿਹਾ। ਅਸੀਂ ਕਰ ਰਹੇ ਹਾਂ। ਅਸੀਂ ਉੱਥੇ ਜਾ ਕੇ ਵੀ ਜੇ ਧੱਕਾ ਕਰੀਏ, ਐਸਪੀ ਸਾਹਿਬ ਆ ਤੁਹਾਡੇ ਕੈਮਰੇ ਆਫ ਮਾਈਕ, ਤੁਸੀਂ ਸਾਹਮਣੇ ਖੜੇ ਹੋ ਤਾਂ ਦੱਸ ਦਿਓ ਜੀ। ਹਾਂ, ਅਸੀਂ ਸਵਾਲ ਕਰਾਂਗੇ, ਸਵਾਲ ਦਾ ਜਵਾਬ ਦੇਣਾ ਪਊਗਾ। ਇੱਕ ਬੰਦਾ ਮਰ ਜੇ ਐਸਪੀ ਸਾਹਿਬ, ਸਾਰੀ ਪੁਲਿਸ, ਡਿਸਟ੍ਰਿਕਟ ਪੁਲਿਸ ਹਰਕਤ ਚ ਆ ਜਾਂਦੀ ਹੈ। ਇੰਨਾ ਕਰਕੇ ਹਜ਼ਾਰਾਂ ਲੋਕ ਮਰ ਰਹੇ ਨੇ।
35,000 ਬੰਦਾ ਸਾਲ ਦਾ ਜੀ, ਹਾਂਜੀ, ਕੈਂਸਰ ਦਾ ਜੀ।
45 ਤਾਂ ਕੱਲਾ ਕੈਂਸਰ ਦਾ ਹੈ ਤੇ ਕਾਲਾ ਪੀਲੀਆ। ਬਾਈ ਜੀ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ, ਜਿਹੜੇ ਤਿੰਨ ਸੈਂਟਰਾਂ ਦੀ ਗੱਲ ਕਰ ਰਹੇ ਹਾਂ ਨਾ ਅਸੀਂ, ਉਹਦਾ ਕੰਸੈਂਟ ਵਿਡਰਾਅ ਹੋ ਚੁੱਕਿਆ ਆਪਰੇਟ ਕਰਨ ਦਾ, ਮਤਲਬ ਉਹਨੂੰ ਚਲਾਉਣ ਦੀ ਪਰਮਿਸ਼ਨ ਵਾਪਸ ਹੋ ਚੁੱਕੀ ਹੈ, ਉਹ ਚੱਲਣਾ ਨਹੀਂ ਚਾਹੀਦਾ। 1.5 ਮਹੀਨਾ ਹੋ ਗਿਆ ਆ, ਸੌਰੀ 1.5 ਸਾਲ ਹੋ ਗਿਆ, ਔਰ ਐਨਜੀਟੀ ਕਹਿ ਚੁੱਕੀ ਹੈ ਇਹਨੂੰ ਨਹੀਂ, ਇਹਨੂੰ ਆਰਡਰ ਨੂੰ ਲਾਗੂ ਕਰੋ। ਅਸੀਂ ਉਹ ਪੁੱਛਣ ਆ ਰਹੇ ਹਾਂ ਕਿ ਉਹ ਕੈਮਰਿਆਂ ਦੇ ਸਾਹਮਣੇ, ਪੰਜਾਬ ਦੇ ਲੋਕਾਂ ਦੇ ਸਾਹਮਣੇ ਜਵਾਬ ਨਹੀਂ ਹੋਣਾ ਚਾਹੀਦਾ? ਜੇ ਨਹੀਂ ਹੋਣਾ ਚਾਹੀਦਾ, ਤੁਸੀਂ ਦੱਸ ਦਿਓ ਅਸੀਂ ਨਿਆਂ ਸੰਗਤ ਗੱਲ ਨਹੀਂ ਕਰ ਰਹੇ, ਤੇ ਫਿਰ ਵੀ ਤੁਸੀਂ ਕਹਿਣਾ ਨਹੀਂ, ਤਾਂ ਅਸੀਂ ਐ ਨਹੀਂ ਕਰਨਾ ਬਾਈ ਜੀ। ਅਸੀਂ ਲੋਕਾਂ ਦੇ ਸਾਹਮਣੇ ਜਵਾਬ ਲੈਣਾ, ਕੈਮਰਿਆਂ ਦੇ ਸਾਹਮਣੇ ਜਵਾਬ ਲੈਣਾ, ਬਟ ਇੰਨਾ ਵੀ ਲਾਅ ਐਂਡ ਆਰਡਰ ਹੱਥ 'ਚ ਨਹੀਂ ਲੈਣਾ। ਇਹ ਤੁਹਾਨੂੰ ਅਸੀਂ ਕਲੈਰਿਟੀ ਨਾਲ ਕਹਿ ਰਹੇ ਹਾਂ।
ਇੱਕ ਮਿੰਟ ਦਿਓ ਜੀ ਬਸ,
ਹੁਣ ਇਹਨਾਂ ਨੂੰ ਪਹਿਲਾਂ ਇਹਨਾਂ ਨੂੰ ਬੋਲਣ ਦੇ, ਫਿਰ ਤੁਸੀਂ ਬੋਲਿਓ ਜੀ। ਇੱਕ ਮਿੰਟ, ਇੱਕ ਮਿੰਟ, ਬੋਲਣ ਦਿਓ, ਬੋਲਣ ਦਿਓ, ਐਸਪੀ ਸਾਹਿਬ ਨੂੰ ਬੋਲਣ ਦਿਓ
ਇੱਕ ਮਿੰਟ ਦਿਓ ਜੀ।
ਇੱਕ ਮਿੰਟ ਸਰ, ਮੈਨੂੰ ਵੀ
ਆਰਾਮ ਨਾਲ। Take your time, take your time.
ਜਿਸ ਪਾਣੀ ਦੀ ਲੜਾਈ ਲੜ ਰਹੇ ਹਾਂ, ਇਹੀ ਪਾਣੀ ਦਾ ਜੱਗ ਤੁਹਾਡੇ ਘਰ ਦੇ ਵਿੱਚ ਵੀ ਪਿਆ ਜੀ। ਜਿਸ ਹਵਾ 'ਚ ਆਪਾਂ ਸਾਰੇ ਸਾਹ ਲੈ ਰਹੇ ਹਾਂ, ਤੁਹਾਡੇ ਬੱਚੇ ਵੀ ਉੱਥੇ ਹਵਾ ਲੈ ਰਹੇ ਆ ਉਸੇ ਸਾਹ ਦੇ ਵਿੱਚ। ਆਪਾਂ ਸਾਰੇ ਉਸੇ ਹਵਾ ਦੇ ਵਿੱਚ ਸਾਹ ਲੈ ਰਹੇ ਹਾਂ ਜੀ। ਇਹ ਤਾਂ ਤੁਹਾਡੀ ਵੀ ਲੜਾਈ ਹੈ ਜੀ। ਕੋਈ ਗਲਤ ਮੰਗ ਹੈ ਜੀ? ਅਸੀਂ ਕੋਈ ਜ਼ਮੀਨ ਦੇ ਵਿੱਚ ਕਬਜ਼ੇ ਵਾਸਤੇ ਆਏ ਜੀ ਇੱਥੇ? ਅਸੀਂ ਕਾਹਦੇ ਵਾਸਤੇ ਆਏ ਜੀ?
ਜਿਵੇਂ ਤੁਸੀਂ ਡਿਊਟੀ ਕਰ ਰਹੇ ਹੋ ਨਾ।
ਕੁਦਰਤ ਵਾਸਤੇ ਆਏ ਜੀ, ਕੁਦਰਤ ਵਾਸਤੇ ਆਏ ਹਾਂ, ਹੋਰ ਤਾਂ ਕਿਸੇ ਵਾਸਤੇ ਨਹੀਂ ਆਏ ਜੀ। ਕੋਈ ਨਿੱਜ ਨਹੀਂ ਹੈਗਾ ਜੀ। ਤੁਹਾਨੂੰ ਤਾਂ ਸਾਡੀ ਮਦਦ ਕਰਨੀ ਚਾਹੀਦੀ ਆ। ਆ ਬੈਰੀਕੇਡ ਲਾ ਕੇ ਸਾਨੂੰ ਆ ਗ੍ਰਿਫਤਾਰੀਆਂ ਧਮਕੀਆਂ ਥੋੜ੍ਹਾ ਦੇਣੀਆਂ ਚਾਹੀਦੀਆਂ ਜੀ। ਇਹ ਤਾਂ ਤੁਹਾਡੀ ਵੀ ਲੜਾਈ ਹੈ ਜੀ। ਤੁਹਾਡੇ ਘਰ ਦੇ ਵਿੱਚ ਪ੍ਰਮਾਤਮਾ ਕਰੇ ਤੁਹਾਡੇ ਪਰਿਵਾਰ ਦੀ ਉਮਰ, ਤੁਹਾਡੇ ਪਰਿਵਾਰ ਦੀ ਉਮਰ ਲੰਬੀ ਹੋਵੇ ਜੀ, ਤੁਹਾਡੇ ਪਰਿਵਾਰ ਦੀ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਤੁਹਾਡੇ ਜੋ ਕਿਸੇ ਦੇ ਵੀ ਘਰ ਦੇ ਵਿੱਚ ਕੋਈ ਕੈਂਸਰ ਦਾ ਮਰੀਜ਼ ਆ ਜਾਵੇ ਜੀ, ਕੀ ਕਰੋਗੇ? ਤੁਹਾਡਾ ਕੋਈ ਬੱਚਾ ਤੁਹਾਨੂੰ ਮੋਢਿਆਂ ਤੇ ਚੱਕ ਕੇ ਹਸਪੀਟਲ ਲਿਜਾਣਾ ਪਵੇ, ਕੁਦਰਤ ਨਾ ਕਰੇ ਵੀ ਬੀਕਾਨੇਰ ਕੈਂਸਰ ਟ੍ਰੇਨ ਦੇ ਵਿੱਚ ਤੁਹਾਨੂੰ ਬੈਠਣਾ ਪੈ ਜਾਵੇ ਜੀ, ਕਿਆ ਬੀਤੂਗੀ ਸਰ?
ਰੋਜ਼ਾਨਾ ਲੋਕ ਮਰ ਰਹੇ ਜੀ ਇਹ ਪਾਣੀ ਪੀ ਪੀ ਕੇ, ਇਹ ਡਾਈਂਗ ਦਾ ਪਾਣੀ। ਕੋਰਟ ਨੇ ਆਰਡਰ ਕਰਤਾ ਜੀ, 1.5 ਸਾਲ ਹੋ ਗਏ ਕੋਰਟ ਨੇ, ਐਨਜੀਟੀ ਨੇ ਆਰਡਰ ਕਰਤਾ, ਪਰ ਹੁਣ ਤੱਕ ਪੰਜਾਬ ਸਰਕਾਰ ਲਾਗੂ ਨਹੀਂ ਕਰ ਰਹੀ।
ਇਹ ਸਰ ਇਹ ਨਾ ਜੀ 10.5 ਕਰੋੜ ਲੀਟਰ ਹੈ ਐਸਪੀ ਸਾਹਿਬ, 10.5 ਕਰੋੜ ਲੀਟਰ।
ਆਹ ਬੋਰਡ ਲਾਗੂ ਨਹੀਂ ਕਰ ਰਿਹਾ ਜੀ, ਪੈਸੇ ਲੈ ਕੇ ਆ ਜਾਂਦੇ ਨੇ ਜੀ।
ਔਰ ਤੁਸੀਂ ਹੈਰਾਨ ਹੋਵੋਗੇ, ਤਿੰਨ ਸੈਂਟਰ ਨੇ, ਤਾਜਪੁਰ ਵਾਲਾ, ਇਹ ਦੂਸਰਾ ਫੋਕਲ ਪੁਆਇੰਟ ਵਾਲਾ ਤੇ ਬਹਾਦਰ ਕੇ ਵਾਲਾ। 10.5 ਕਰੋੜ ਲੀਟਰ ਪਾਣੀ ਗੈਰ ਕਾਨੂੰਨੀ ਤਰੀਕੇ ਨਾਲ ਕੈਮੀਕਲ ਵਾਲਾ ਹਰ ਰੋਜ਼ ਪੈ ਰਿਹਾ ਉਹਦੇ 'ਚ। ਉਹ ਸਤਲੁਜ 'ਚ ਪੈਂਦਾ, ਸਤਲੁਜ 'ਚੋਂ ਨਹਿਰ ਨਿਕਲਦੀ ਹੈ, ਦੱਖਣੀ ਮਾਲਵਾ ਮਰ ਰਿਹਾ। ਔਰ ਤੁਸੀਂ ਹੈਰਾਨ ਹੋਵੋਗੇ, ਜਿੱਥੇ ਪੈਂਦਾ ਹੈ ਜਾ ਕੇ, ਗੌਸਪੁਰ, ਵਲੀਪੁਰ, ਨੇੜੇ ਤੇੜੇ ਦੇ ਪਿੰਡ, 3 ਮਹੀਨਿਆਂ ਬਾਅਦ ਉਹਨਾਂ ਦਾ ਕਾਲੇ ਪੀਲੀਏ ਦਾ ਟੈਸਟ ਹੁੰਦਾ ਹੈ। ਤੁਸੀਂ ਸਾਰੀ ਤੁਹਾਡੀ ਜੋ 80 ਤੋਂ 90 ਹਜ਼ਾਰ ਪੁਲਿਸ ਨਫਰੀ ਹੈ, ਇਸੇ ਲਈ ਨਾ ਕੋਈ ਗਲਤ ਨਾ ਹੋਵੇ, ਕੋਈ ਬੰਦਾ ਨਾ ਮਾਰੇ, ਲਾਅ ਐਂਡ ਆਰਡਰ ਬਰਕਰਾਰ ਰਵੇ, ਕਾਨੂੰਨ ਨਾ ਟੁੱਟੇ। ਇਹ ਸ਼ਰੇਆਮ ਤੋੜ ਰਹੇ ਨੇ, ਇਹਨਾਂ ਤੇ ਕਾਰਵਾਈ ਨਹੀਂ ਹੋ ਰਹੀਗੀ। ਆਹ ਲੋਕ ਜਿੰਨੇ ਖੜੇ ਨੇ ਨਾ, ਜ਼ਿਆਦਾਤਰ ਪੀੜਤ ਨੇ ਸਾਰੇ।
ਨਹੀਂ, ਹੋਰ ਹੈ ਜੀ ਗੱਲ, ਸਰਕਾਰ ਨੇ ਕਾਲੇ ਪੀਲੀਏ ਦੀ ਦਵਾਈ, ਇੱਕ ਮਿੰਟ, ਕਾਲੇ ਪੀਲੀਏ ਦੀ ਸਰਕਾਰ ਨੇ ਦਵਾਈ ਫ੍ਰੀ ਕਰਤੀ, ਪਰ ਕਾਲੇ ਪੀਲੀਏ ਦੀ ਜੜ ਨਹੀਂ ਖਤਮ ਕਰ ਰਹੇ ਜੀ। ਪਾਣੀ ਰੋਕਣ, ਸਰਕਾਰ ਦੇ ਖਜ਼ਾਨੇ ਪਰ ਕਿਉਂ ਬੋਝ ਪਾ ਰਹੇ ਆ? ਕਾਲੇ ਪੀਲੀਏ ਦੀ ਦਵਾਈ ਫ੍ਰੀ ਦੇਣ ਦੀ ਲੋੜ ਨਹੀਂ ਪੈਣੀ ਜੀ। ਅਸੀਂ ਲਾਈਨਾਂ 'ਚ ਲੱਗੇ ਰਹੀਏ ਜੀ। ਹਸਪੀਟਲ ਦੇ ਮੂਹਰੇ ਨਸ਼ਾ ਛੱਡਣ ਦੀ ਦਵਾਈਆਂ ਵਾਸਤੇ ਅਸੀਂ ਲਾਈਨਾਂ 'ਚ, ਥਾਣੇ ਜਾਣਾ ਉੱਥੇ ਅਸੀਂ ਲਾਈਨਾਂ ਦੇ ਵਿੱਚ, ਕੋਰਟ ਕਚਹਿਰੀਆਂ 'ਚ ਉੱਥੇ ਅਸੀਂ ਲਾਈਨਾਂ ਦੇ ਵਿੱਚ, ਹਰ ਇੱਕ ਦਫ਼ਤਰ ਦੇ ਮੂਹਰੇ ਅਸੀਂ ਲਾਈਨਾਂ ਦੇ ਵਿੱਚ, ਆ ਪ੍ਰਦੂਸ਼ਣ ਬਚਾਉਣ ਵਾਸਤੇ ਇੱਥੇ ਅਸੀਂ ਲਾਈਨਾਂ ਦੇ ਵਿੱਚ ਜੀ। ਪੰਜਾਬ ਬਸ ਲਾਈਨਾਂ 'ਚ ਖੜਨ ਵਾਸਤੇ ਹੈ ਜੀ। ਤੁਸੀਂ ਪੰਜਾਬ ਦੇ ਪੁੱਤ, ਤੁਸੀਂ ਪੰਜਾਬ ਦੀ ਧਰਤੀ ਤੇ ਜੰਮੇ ਜਾਏ, ਤੁਸੀਂ ਵੀ ਨਿਰਮੋਹੇ ਹੋ ਗਏ ਜੀ।
ਅੱਗੇ ਆਉਂਦੇ ਜਗਜਿੰਦਰ,
ਤੁਸੀਂ ਇਹਨਾਂ ਬੇਈਮਾਨਾਂ ਦੀ ਮਦਦ ਕਰਨ ਲੱਗੇ ਹੋਏ ਜੀ।
ਤੁਹਾਨੂੰ ਇੱਕ ਗੱਲ ਦੱਸਦਾ ਜੀ ਮੈਂ, ਇਹ ਨਾ ਆਪਣੇ, ਇੱਕ ਮਿੰਟ ਖੜੇ ਹੋ ਜੇ। ਆਹ ਵਕੀਲ ਸਾਹਿਬ ਹੀ ਨੇ, ਇਹ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਚ ਜਸਕੀਰਤ ਸਿੰਘ ਹਰ ਦੂਸਰੇ ਦਿਨ ਕੇਸ ਲੜਦੇ ਨੇ ਜਾ ਕੇ, ਹਰ ਦੂਸਰੇ ਦਿਨ। ਔਰ ਕੇਸ ਜਾ ਕੇ ਪਤਾ ਕੀ ਆਂਦੇ ਸਰ, ਜੱਜ ਕੀ ਆਂਦੇ ਨੇ? ਪੰਜਾਬ ਪ੍ਰਦੂਸ਼ਣ ਬੋਰਡ ਨੂੰ ਆਰਡਰ ਹੋਇਆ, ਔਰ ਕਮਾਲ ਮੰਨੋ, ਪੰਜਾਬ ਪ੍ਰਦੂਸ਼ਣ ਬੋਰਡ ਨੇ ਆਪਦੇ ਅਫੀਸਰਾਂ ਨੂੰ ਸਸਪੈਂਡ ਕਰਕੇ ਉਹਨਾਂ ਤੇ ਜੁਰਮਾਨਾ ਲਾਇਆ, ਕੇਸ ਚਲਾਇਆ, ਪਰ ਕੇਸ ਦੀ ਪੈਰਵਾਈ ਨਹੀਂ ਹੋ ਰਹੀ। ਇਹ ਪੰਜਾਬ ਪ੍ਰਦੂਸ਼ਣ ਬੋਰਡ ਕਰ ਰਿਹਾ ਹੈ, ਪਰ ਬੰਦ ਨਹੀਂ ਹੋ ਰਹੇਗੀ। ਦੱਸੋ ਅੱਗੇ ਜਸਕੀਰਤ ਜੀ ਕੁਝ ਗੱਲ ਤਾਂ।
ਹਾਂਜੀ, ਉਹ ਆਪ ਹੈਰਾਨ ਨੇ ਜੀ ਵੀ ਕਾਨੂੰਨ ਲਾਗੂ ਨਹੀਂ ਹੋ ਰਿਹਾ ਪੰਜਾਬ ਦੇ ਵਿੱਚ। ਹੁਣ ਦੇਖੋ, ਆਹ ਲੋਕ ਆਏ ਨੇ, ਕਾਨੂੰਨ ਲਾਗੂ ਕਰਾਉਣ ਆਏ ਆ। ਇਹ ਪੁਲਿਸ ਤਾਂ ਸਾਨੂੰ ਇਹ ਕਹਿ ਰਹੀ ਨਾ ਕਿ ਤੁਸੀਂ ਕਾਨੂੰਨ ਨਾ ਤੋੜ ਦਿਓ ਕਿਤੇ।
ਕਹਿੰਦੇ ਲਾਅ ਐਂਡ ਆਰਡਰ ਦੀ ਪ੍ਰੋਬਲਮ।
ਅਸੀਂ ਤਾਂ ਲਾਗੂ ਕਰਾਉਣ ਆਏ ਆ ਕਾਨੂੰਨ। ਐਨਜੀਟੀ ਦਾ ਆਰਡਰ ਤਾਂ ਇਹਨਾਂ ਨੂੰ ਲਾਗੂ ਕਰਾਉਣਾ ਚਾਹੀਦਾ, ਕਾਨੂੰਨ ਪ੍ਰਸ਼ਾਸਨ ਨੂੰ ਲਾਗੂ ਕਰਾਉਣਾ ਚਾਹੀਦਾ, ਇਹਨਾਂ ਨੇ ਜਿਹੜੇ ਅੰਦਰ ਬੈਠੇ ਨੇ ਚੇਅਰਮੈਨ ਪੋਲਿਊਸ਼ਨ ਕੰਟਰੋਲ ਬੋਰਡ, ਉਹਨਾਂ ਨੂੰ ਲਾਗੂ ਕਰਾਉਣਾ ਚਾਹੀਦਾ। ਅਸੀਂ ਸਵਾ ਸਾਲ ਵੇਟ ਕਰਕੇ ਆਏ ਹਾਂ, ਸਵਾ ਸਾਲ।
ਅਗਸਤ ਦਾ ਆਰਡਰ ਹੈ ਨਾ?
ਇਹ ਜੀ ਆਰਡਰ ਹੈਗਾ
ਅਗਸਤ 2024 ਦਾ ਜੀ,
ਅਗਸਤ 2024।
ਨਹੀਂ, ਨਵੰਬਰ 2024 ਦਾ ਆਰਡਰ ਹੈ, ਸਵਾ ਸਾਲ ਹੋ ਗਿਆ ਤਕਰੀਬਨ।
ਨਵੰਬਰ 2024।
4 ਨਵੰਬਰ 2024 ਦਾ ਆਰਡਰ ਹੈ। ਤੇ ਉਸ ਤੋਂ ਬਾਅਦ ਇਹ ਕਹਿੰਦੇ ਜੀ ਕਲੀਅਰ ਨਹੀਂ ਹੈਗਾ। ਫਿਰ 9 ਦਸੰਬਰ 2024 ਨੂੰ ਕਲੈਰੀਫਿਕੇਟਰੀ ਆਰਡਰ ਦਿੱਤਾ ਐਨਜੀਟੀ ਨੇ ਵੀ ਆ ਕਲੀਅਰ ਕਰਤਾ ਜੀ ਅਸੀਂ।
ਔਰ ਆਪਾਂ ਕੇਸ ਵੀ ਕੀਤਾ ਟਿੱਬੇ ਪੁਲਿਸ ਸਟੇਸ਼ਨ ਚ ਲੁਧਿਆਣੇ।
ਬਿਲਕੁਲ। ਤੇ ਉਸ ਤੋਂ ਬਾਅਦ ਵੀ ਹੁਣ ਫਿਰ ਚੁੱਪ।
ਫਿਰ ਚੁੱਪ। ਹੁਣ ਉਹ ਚੁੱਪ ਨੂੰ ਕੀ ਕਰੀਏ?
ਕਾਨੂੰਨ ਬਣਾਉਣ ਦਾ ਕੀ ਫਾਇਦਾ ਜੇਕਰ ਲਾਗੂ ਨਹੀਂ ਹੁੰਦਾ? ਕਿਉਂਕਿ ਕਾਨੂੰਨ ਦੀ ਜਿਹੜੀ ਪਾਲਣਾ ਬਹੁਤ ਜ਼ਰੂਰੀ ਹੈ, ਲਾਗੂ ਕਰਨਾ ਬੜਾ ਜ਼ਰੂਰੀ ਹੈ।
ਨਹੀਂ, ਲਾਗੂ ਕਰਨਾ ਜ਼ਰੂਰੀ ਹੈ।
ਉਹੀ ਤਾਂ ਪੁੱਛਣ ਆਏ ਆ, ਉਹੀ ਤਾਂ ਪੁੱਛਣ ਆਏ ਆ।
ਅਸੀਂ ਉਹੀ ਤਾਂ ਕਹਿ ਰਹੇ ਹਾਂ ਕਿ ਆਹ ਲੋਕ ਤਾਂ ਲਾਗੂ ਕਰਾਉਣ ਆਏ ਕਾਨੂੰਨ, ਇਹਨਾਂ ਨੂੰ ਰੋਕਿਆ ਜਾ ਰਿਹਾ ਵੀ ਕਾਨੂੰਨ ਨਾ ਲਾਗੂ ਕਰਾਓ ਤੁਸੀਂ। ਇਹੀ ਰੋਕਣ ਦਾ ਮਤਲਬ ਹੈ।
ਹੁਣ ਸਭ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਨੇ ਇਹੀ ਗੱਲ ਕਹੀ ਨਾ ਵੀ ਲਾਅ ਐਂਡ ਆਰਡਰ the problem ਹੈ। ਮਤਲਬ ਅਸੀਂ law and order the problem ਹੈ, ਜਿਹੜੇ ਲੋਕਾਂ ਨੂੰ ਮਾਰ ਰਹੇ ਆ ਉੱਥੇ ਲਾਅ ਐਂਡ ਆਰਡਰ the problem ਨਹੀਂ ਹੈ ਜੀ।
ਅਸੀਂ ਵੀ ਉਹੀ ਆਨੇ ਆ।
ਕੋਰਟ ਦੇ ਆਰਡਰਸ ਦੀ ਵਾਇਲੇਸ਼ਨ ਹੋ ਰਹੀ ਹੈ।
ਸਾਡੀ ਮੰਗ ਹੀ ਹੈ ਕਿ ਲਾਅ ਐਂਡ ਆਰਡਰ ਲਾਗੂ ਕਰੋ।
ਅਸੀਂ ਲਾਗੂ ਕਰਨ ਆਏ ਤਾਂ ਸਾਨੂੰ
ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇਸ਼ ਦੀ ਵਾਤਾਵਰਣ ਨੂੰ ਲੈ ਕੇ ਸਭ ਤੋਂ ਵੱਡੀ ਅਦਾਲਤ ਹੈ ਜੀ। ਉੱਥੇ ਆਰਡਰ, ਉੱਥੇ ਕੇਸ ਲੜਿਆ ਜੀ ਪਬਲਿਕ ਐਕਸ਼ਨ ਕਮੇਟੀ ਕਾਲੇ ਪਾਣੀ ਮੋਰਚਾ ਨੇ ਜੀ। ਕਿੰਨੇ ਸਾਲ ਹੋ ਗਏ ਜੀ? ਸਵਾ ਸਾਲ ਤੋਂ ਉੱਪਰ ਤਾਂ ਆਰਡਰ ਨੂੰ ਇੰਪਲੀਮੈਂਟ ਕਰਾਉਣ ਵਾਸਤੇ ਹੋ ਗਿਆ ਜੀ, ਕਰ ਨਹੀਂ ਰਹੇ ਜੀ।
ਨਹੀਂ ਕਰ ਕਿਉਂ ਨਹੀਂ? ਫੰਡਾਂ ਦੀ ਕਮੀ ਹੈ ਕੋਈ ਜਿਹੜੀ ਉਹਨੂੰ ਪਾਣੀ ਨੂੰ ਟਰੀਟ ਕਰਕੇ ਫਿਰ ਜਿਹੜਾ
ਨਹੀਂ ਜੀ, ਰੋਕਣਾ
ਬੇਈਮਾਨ ਨੇ ਜੀ,
ਇਹਨਾਂ ਦੇ ਰੁਕਦੇ ਆ।
ਫੰਡ ਸਰਕਾਰ ਨੂੰ ਨਹੀਂ ਜਾ ਰਿਹਾ।
ਬੇਈਮਾਨ ਹੈ ਜੀ, ਵਿੱਚੇ ਸਰਕਾਰ ਵਿੱਚੇ ਚੇਅਰਮੈਨ ਬੇਈਮਾਨ ਨੇ ਜੀ, ਫੰਡ ਲੈਂਦੇ, ਪੈਸੇ ਲੈਂਦੇ ਜੀ ਉਹਨਾਂ ਤੋਂ।
ਨਹੀਂ, ਫੰਡ ਇਹਨਾਂ ਦੇ ਰੁਕਦੇ ਆ, ਜਿਹੜੇ ਜਿਹੜੇ ਟੇਬਲ ਥੱਲੇ ਨੂੰ ਫੰਡ ਆਉਣੇ ਨਾ, ਉਹ ਰੁਕਦੇ ਆ ਜੀ।
ਹੋਰ ਕੀ ਕਾਰਨ ਹੋ ਸਕਦਾ ਜੀ?
ਓਏ ਉਹੀ ਤਾਂ ਪੁੱਛਣ ਆਏ ਆ
ਉਹੀ ਤਾਂ ਅਸੀਂ ਪੁੱਛਣਾ ਹੈ।
ਹੋਰ ਕੋਈ ਕਾਰਨ ਹੋ ਸਕਦਾ ਜੀ?
ਅਸੀਂ। ਤੁਹਾਨੂੰ ਹਾਸੇ ਵਾਲੀ ਗੱਲ ਦੱਸਦੇ ਹਾਂ, ਪਿਛਲੇ ਵਾਰੀ ਪੁੱਛਿਆ ਅਸੀਂ ਕਿ ਕੀ ਕਾਰਨ ਹੈ, ਆਂਦੇ ਜੀ ਜਵਾਬ ਨਹੀਂ, ਜਵਾਬ ਇੱਕ ਮਹੀਨੇ ਬਾਅਦ ਦੇਵਾਂਗੇ। ਅੱਜ ਅਸੀਂ ਉਹ ਜਵਾਬ ਸੁਣਨ ਆਏ ਹਾਂ ਕਿ ਕੀ ਕੀ ਕਾਰਨ ਹੈ ਕਿ ਆਰਡਰ ਹੋ ਚੁੱਕੇ ਹੈ।
ਜਵਾਬ ਤੋਂ ਪਹਿਲਾਂ ਪੁਲਿਸ ਤਾਇਨਾਤ ਕਰ ਦਿੱਤੀ ਗਈ ਹੈ, ਬੈਰੀਕੇਡਿੰਗ ਕਰ ਦਿੱਤੀ।
ਤੇ ਪੁਲਿਸ ਕਹਿੰਦੇ ਗ੍ਰਿਫਤਾਰ ਕਰਨਾ ਜੀ, ਕਰ ਲਓ ਗ੍ਰਿਫਤਾਰ।
ਤੁਹਾਡੇ ਸਾਹਮਣੇ ਹੈ, ਤੇ ਕਰ ਲਓ, ਕਰ ਲਓ।
ਕਿਹੜਾ ਕਹੂਗਾ?
ਅਸੀਂ ਮੇਰੀ ਗੱਲ ਸੁਣੋ,
ਉਹ ਕਹਿੰਦੇ ਅਸੀਂ ਕਿਹੜਾ ਤੁਹਾਨੂੰ ਗ੍ਰਿਫਤਾਰੀ ਦੇਣ ਨੂੰ ਕਿਹਾ, ਕਰ ਲਓ ਜੀ, ਅਸੀਂ ਤਾਂ ਘਰ ਤੇ ਆਈ ਇਸ ਤਰੀਕੇ ਨਾਲ, ਸਾਨੂੰ ਪਤਾ ਸੀ।
ਸਾਨੂੰ ਕੁਛ ਇੱਧਰ ਪੰਜਾਬ ਵਾਲੇ ਲੋਕ ਪੁੱਛਦੇ ਨੇ ਕਿ ਤੁਸੀਂ ਕੁਛ ਇਹਨੂੰ ਸਿਰੇ ਕਿਉਂ ਨਹੀਂ ਲਾ ਰਹੇ? ਹੁਣ ਮੈਨੂੰ ਦੱਸੋ, ਆਹ ਸਿਰੇ ਲਾਈਏ ਅਸੀਂ ਆਰਡਰ ਕਰਨਾ ਜਾਂ ਆਹ ਬੀਬੀ ਬੈਠੀ ਹੈ ਜਿਹੜੀ ਚੇਅਰਮੈਨ, ਇਹਨੇ ਕਰਨਾ? ਦਿੱਲੀ ਤੋਂ ਸੱਦੀ ਹੈ ਇਹ ਸਪੈਸ਼ਲ, ਦਿੱਲੀ ਤੋਂ ਸੱਦੀ ਹੈ ਕਿ ਤੁਸੀਂ ਫੈਸਲਾ ਲਓਗੇ, ਤੇ ਫੈਸਲਾ ਕੀ ਹੋ ਰਿਹਾ ਹੈ?
ਬੇਈਮਾਨ ਇੱਕ ਨੰਬਰ ਦੀ ਹੈ ਵੀ।
ਖੁਦ ਸੱਦਿਆ, ਖੁਦ ਕਿਹਾ, ਖੁਦ ਰੋਕ ਰਹੇ ਨੇ। ਔਰ ਅਸੀਂ ਦੇਖ ਲਓ, ਆ ਬੰਦਿਆਂ ਕੋਲੇ ਸਿਵਾਏ ਆ ਲਿਖਤਾਂ ਤੋਂ ਸਿਵਾ ਕੋਈ ਹੱਥ 'ਚ ਡੰਡਾ ਫੜਿਆ, ਕੋਈ ਪਿਸਤੌਲ ਫੜਿਆ ਨਾ। ਅਸੀਂ ਆਪਦੀ ਜਾਨ ਬਚਾ ਸਕੀਏ, ਪੰਜਾਬ ਦੇ ਬੱਚਿਆਂ ਦੀ, ਸਾਰੀ ਰਹਿਣ ਵਾਲਿਆਂ ਦੀ, ਉਹ ਵੀ ਨਹੀਂ ਕਰ ਸਕਦੇ ਯਾਰ, ਉਹਦੇ ਲਈ ਵੀ ਰੋਕਿਆ ਜਾਊਗਾ। ਮੈਨੂੰ ਇੱਕ ਸਿਰਫ ਸਰਕਾਰ ਤੋਂ ਪੁੱਛਣਾ ਹੈ, ਇਹਨਾਂ ਨਾਲ ਐਡਾ ਮਸਲਾ ਨਹੀਂ, ਕਿਉਂਕਿ ਇਹਨਾਂ ਨੂੰ ਜੋ ਆਰਡਰ ਹੋਊਗਾ ਇਹ ਉਹੀ ਕਰਨਗੇ। ਇਹ ਸਾਡੇ ਭਰਾ ਹੀ ਨੇ, ਜਿਵੇਂ ਕੁਸ਼ਿੰਦਰ ਨੇ ਕਿਹਾ ਨਾ, ਪਾਣੀ ਦੇ ਜੱਗ ਇਹਨਾਂ ਦੇ ਟੇਬਲਾਂ ਤੇ ਵੀ ਪਏ ਨੇ। ਇਹਨਾਂ ਦਾ ਮਸਲਾ ਨਹੀਂਗਾ, ਮਸਲਾ ਉਹਨਾਂ ਆਰਡਰ ਦੇਣ ਵਾਲੇ ਬੰਦਿਆਂ ਦਾ ਹੈ ਕਿ ਜੇ ਤੁਸੀਂ ਇੰਪਲੀਮੈਂਟ ਨਹੀਂ ਕਰਨਾ ਸੀ ਤਾਂ ਮੁੱਖ ਮੰਤਰੀ ਤੇ ਆ ਸਪੀਕਰ ਬੁੱਢੇ ਨਾਲੇ ਤੇ ਤੁਰੇ ਕਿਉਂ ਸੀ? ਕਿਉਂ ਕਿਹਾ ਸੀ ਇਹ ਗਲਤ ਹੈ? ਕਿਉਂ ਸੇਤੀਆ ਮਿਲ ਦੇ ਕਾਲੇ ਪਾਣੀ ਕੋਲੇ ਬਹਿ ਕੇ ਭਗਵੰਤ ਮਾਨ ਰੋਇਆ ਸੀ? ਹੁਣ ਦੀਂਹਦਾ ਨਹੀਂ ਪਾਣੀ ਜਾਂ ਅੱਖਾਂ 'ਚ ਕੁਝ ਹੋਰ ਹੋ ਗਿਆ, ਅੰਨੇ ਹੋ ਗਏ ਨੇ, ਪੈਸਾ ਚੜ ਗਿਆ।
ਨਾ ਪੈਸੇ ਵਾਲੀਆਂ ਐਨਕਾਂ ਲੱਗ ਗਈਆਂ ਜੀ, ਸਿੱਧੀ ਗੱਲ ਹੈ ਜੀ। ਦਿੱਲੀ ਸਰਕਾਰ ਚਲਾ ਰਹੀ ਹੈ ਜੀ, ਦਿੱਲੀ ਸਰਕਾਰ ਚਲਾ ਰਹੀ ਹੈ, ਦਿੱਲੀ ਦੀ ਚੇਅਰਮੈਨ ਲਾਈ ਹੋਈ ਹੈ ਇੱਥੇ, ਤੇ ਸਾਡੇ ਖਿਲਾਫ ਖੜਾ ਕੌਣ ਕਰਿਆ ਵਾ? ਇੱਧਰ ਵੀ ਪੰਜਾਬ ਖੜਾ, ਆਹ ਖਾਕੀ ਵਰਦੀਆਂ 'ਚ ਵੀ ਪੰਜਾਬ ਖੜਾ ਜੀ।
ਅਸੀਂ ਮਰ ਗਏ, ਇੱਕ ਦੂਜੇ ਨੂੰ ਮਾਰ ਗਏ।
ਇਹਨਾਂ ਦੀ ਜੇਬਾਂ ਵਿੱਚ ਨੋਟ ਨੇ ਜੀ। ਕਿਉਂ ਨਹੀਂ ਹੋ ਰਿਹਾ ਆਰਡਰ ਅਪਲਾਈ? ਕਿਉਂ ਨਹੀਂ ਹੋ ਰਿਹਾ ਜੀ? ਕਾਰਨ ਕੀ ਹੈ ਜੀ? ਇਹ ਮਜਬੂਰ ਖੜੇ ਨੇ ਜੀ।
ਔਰ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸ ਦਿਆਂ, ਦਿੱਲੀ ਨੇ ਇੱਕ ਨਵਾਂ ਸਿਸਟਮ ਚਲਾਇਆ ਹੈ ਕਿ ਦਿੱਲੀ ਵਾਲੇ ਕਹਿ ਰਹੇ ਨੇ ਕਿ ਆਪਾਂ ਨਹੀਂ ਲੜਨਾ। ਕਿਸਾਨ ਅੰਦੋਲਨ ਵੇਲੇ ਵੇਖ ਰਿਹਾ ਉਹਨਾਂ ਨੇ ਲੜ ਕੇ ਸਾਡੇ ਨਾਲ, ਉਹ ਆਂਦੇ ਨਾ ਪੰਜਾਬ ਵਾਲਿਆਂ ਨੂੰ ਪੰਜਾਬ ਨਾਲ ਲੜਾਵਾਂਗੇ। ਅੱਜ ਵੇਖ ਲਓ, ਆ ਸਾਰੇ ਪੱਗਾਂ ਦੇ ਅੱਗੇ ਪੱਗਾਂ ਖੜਨਗੀਆਂ।
ਪੱਗਾਂ ਵਾਲਿਆਂ ਦੇ ਮੂਹਰੇ ਪੱਗਾਂ ਵਾਲੇ ਖੜੇ ਕਰ ਦੋ ਬਸ।
ਪੰਜਾਬ ਦੇ ਅੱਗੇ ਪੰਜਾਬੀ ਖੜੂਗਾ ਔਰ ਪੰਜਾਬੀ ਪੰਜਾਬੀ ਨੂੰ ਮਾਰੂਗਾ, ਕੁੱਟੂਗਾ, ਔਰ ਇਸ ਲਈ ਮਾਰੂਗਾ ਕਿ ਤੁਸੀਂ ਇਹ ਮੰਗ ਨਾ ਕਰੋ ਕਿ ਪੰਜਾਬ ਵਾਲੇ ਬਚ ਜਾਣ ਕੈਂਸਰ ਤੋਂ, ਕਾਲੇ ਪੀਲੀਏ ਤੋਂ, ਸਰੋਸਸ ਤੋਂ, 10 ਕਿਸਮ ਦੀਆਂ ਬਿਮਾਰੀਆਂ ਤੋਂ। ਆਹ ਲੈਡ ਕੌਣ ਪਾ ਰਿਹਾ ਹੈ? ਅਰਸੈਨਿਕ ਕੌਣ ਪਾ ਰਿਹਾ ਹੈ? ਯੂਰੇਨੀਅਮ 62% ਕਿਵੇਂ ਆ ਗਿਆ? ਮੁੱਖ ਮੰਤਰੀ ਦੀ ਜ਼ਬਾਨ ਚੋਂ ਇੱਕ ਗੱਲ ਨਹੀਂ ਨਿਕਲਦੀ। ਕੰਮੀਆਂ ਦੇ ਵਿਹੜੇ ਜਗਦਾ ਰਹੀਂ ਵੇ, ਮਗਦਾ ਰਹੀਂ ਵੇ ਸੂਰਜਾ। ਉਹ ਤੈਨੂੰ ਬਹਾਤਾ ਕੰਮੀਆਂ ਨੇ, ਤੂੰ ਉਹਨਾਂ ਨੂੰ ਮੌਤ ਵੰਡ ਰਿਹਾ।
ਕੰਮੀਆਂ ਦੇ ਸਿਵੇ ਮਗਣ ਲਾਤੇ ਨੇ, ਸਿਵੇ ਮਗਣ ਲਾਤੇ।
ਮਗਰੇ ਨੇ ਆਹ ਕੰਮ ਕਰਤਾ ਇਹਨੇ।
ਟਾਇਲਟ ਦੇ ਖੱਡੇ ਦਾ ਪਾਣੀ ਜੇ ਖੱਡਾ ਪੱਕਾ ਨਾ ਹੋਵੇ, ਅਸੀਂ ਜ਼ਮੀਨ ਨਹੀਂ ਪਾ ਸਕਦੇ।
ਸੂਰਜ ਮਗਦਾ ਪਤਾ ਨਹੀਂ ਨਹੀਂ ਮਗਦਾ, ਸਿਵੇ ਜ਼ਰੂਰ ਮਗਣ ਲਾਤੇ ਨੇ।
ਇੱਥੇ ਤਾਂ ਟੈਂਕਾਂ ਦੇ ਟੈਂਕ ਪੂਰੇ ਮੁਹੱਲਿਆਂ ਦੇ ਮੁਹੱਲੇ, ਸ਼ਹਿਰਾਂ ਦੇ ਸ਼ਹਿਰ ਪਾ ਰਹੇ ਕੈਮੀਕਲ ਦੇ।
ਡੈਮੋਕ੍ਰੇਸੀ ਸਾਡੀ ਲਾਰਜੈਸਟ ਡੈਮੋਕ੍ਰੇਸੀ।
ਘਰਾਂ ਦਾ ਅਸੀਂ ਟੈਂਕ ਜੇ ਪੱਕਾ ਨਾ ਹੋਵੇ ਤਾਂ ਟਾਇਲਟ ਨਹੀਂ ਖੱਡਾ ਬਣਾ ਸਕਦੇ, ਕਾਨੂੰਨ ਹੈ।
ਆਰਡਰ ਹੁਣ ਦਿੱਲੀ ਤੋਂ ਆਉਣਾ ਜਿਹੜਾ ਡਿਬੇਟ ਕਰਦੇ ਆ।
ਨਹੀਂ, ਇਹਨਾਂ ਨੂੰ ਉੱਤੋਂ ਦੱਸਣਗੇ।
ਹਾਂਜੀ, ਦਿੱਲੀ ਤੋਂ ਆਰਡਰ ਆਊਗਾ, ਕੇਜਰੀਵਾਲ ਆਰਡਰ ਕਰੂਗਾ ਨਾ।
ਐਡੀ ਵੀ ਗੱਲ ਨਹੀਂ ਹੈਗੀ, ਚੱਲੀਏ, ਜੋ ਕਰਨਾ ਇਹਨਾਂ ਨੇ ਕਰਨ।
ਅਸਲ ਤਾਂ ਕੜੀ ਤਾਂ ਕੇਜਰੀਵਾਲ ਤੱਕ ਜਾਣੀ ਆ ਨਾ।
ਨਹੀਂ, ਗੱਲ ਏਦਾਂ ਜੀ ਵੀ ਆਪਾਂ ਚੱਲੀਏ, ਇਹਨਾਂ ਨੇ ਏਦਾਂ ਹੀ ਖੜਾ ਰੱਖਣਾ।
ਨਹੀਂ, ਕੋਈ ਨਹੀਂ, ਇਹਨਾਂ ਨੂੰ ਟਾਈਮ ਦਿੰਨੇ ਆ, ਫਿਰ ਆਪਾਂ ਕਰਦੇ ਆ ਆਪਦਾ ਫੈਸਲਾ।
ਟਾਈਮ ਏਦਾਂ ਹੀ ਹੁੰਦਾ ਜੀ ਇਹਨਾਂ ਦਾ, ਕੰਮ ਕਰਨ ਦਾ ਤਰੀਕਾ ਹੀ ਇਹ ਆ,
ਇਹਨਾਂ ਨੂੰ ਇੱਕ ਵਾਰੀ ਬੋਲ ਲੈਣ ਦਿਓ,
10 ਮਿੰਟ ਦੇ ਦਿਓ ਕੋਈ।
ਤਰੀਕਾ ਇਹੀ ਹੈ ਇਹਨਾਂ ਦਾ ਕੰਮ ਕਰਨ ਦਾ, ਇਹ ਏਦਾਂ ਹੀ।
ਆਪਾਂ 10 ਮਿੰਟ ਦਿੰਨੇ ਆ। ਨਹੀਂ, ਕੋਈ ਗੱਲ ਨਹੀਂ, ਜੁਝਾਰ ਜੀ, ਆਪਾਂ ਨੂੰ ਕਰਨ ਦਿਓ।
ਨਹੀਂ, ਇਹ ਪੜ੍ਹੇ ਲਿਖੇ ਅਫਸਰ ਨੇ। ਮੈਂ ਤਾਂ ਹੈਰਾਨ ਹਾਂ ਜੀ ਵੀ ਪੰਜਾਬ ਪੁਲਿਸ ਸਿਰਫ ਸਿਆਸੀ ਲੋਕਾਂ ਦਾ ਟੂਲ ਬਣ ਕੇ ਰਹਿ ਗਈ ਹੁਣ। ਮਤਲਬ ਪਬਲਿਕ ਇੰਟਰਸਟ ਕਿੱਥੇ ਨੇ?
ਅੱਛਾ, ਆਪਾਂ
ਇਸ ਵਾਸਤੇ ਵਰਦੀਆਂ ਪਾਈਆਂ ਹੋਈਆਂ ਨੇ ਜੀ, ਪੜ੍ਹੇ ਲਿਖੇ ਆ ਜੀ, ਕਾਹਦੇ ਵਾਸਤੇ ਜੀ?
ਖੁਸ਼ਿੰਦਰ, ਆਪਾਂ ਇੱਕ ਕੰਮ ਕਰਦੇ ਆਂ, ਆਪਾਂ ਦੱਸਤੀਆਂ
ਐਨੇ ਮਜਬੂਰ ਕਰਤਾ ਸਾਡਾ ਇਹਨਾਂ ਨੇ।
ਉਹ ਅਸੀਂ ਭਾਜੀ ਇਹਨਾਂ ਲਈ ਵੀ ਧਰਨੇ
ਸਾਰੀਆਂ ਗੱਲ।
ਸ਼ਰਮ ਆਉਣੀ ਚਾਹੀਦੀ ਹੈ ਜੀ ਇਹਦੀ।
ਇੱਕ ਮਿੰਟ, ਆਪਣੀ ਗੱਲ, ਇੱਕ ਮਿੰਟ ਗੱਲ ਸੁਣ ਲਓ।
ਅਸੀਂ ਟੋਲ ਪਲਾਜ਼ਾ ਦੇ ਇਹਨਾਂ ਲਈ ਵੀ ਧਰਨੇ ਲਾਏ।
ਆਪਾਂ ਹੁਣ ਖਾਮੋਸ਼ੀ ਨਾਲ ਖੜੇ ਆਂ। ਅਸੀਂ 15 ਮਿੰਟ ਐਸਪੀ ਸਾਹਿਬ ਅਸੀਂ ਇੰਤਜ਼ਾਰ ਕਰ ਰਹੇ ਹਾਂ ਤੁਹਾਡਾ ਖਾਮੋਸ਼ੀ ਨਾਲ। ਪ੍ਰੈਸ ਨੂੰ ਵੀ ਕਹਾਂਗੇ ਤੁਸੀਂ, ਅਸੀਂ ਕੈਮਰੇ ਆਫ ਕਰ ਲਏ, 15 ਮਿੰਟ ਅਸੀਂ ਵੇਖਣਾ, ਉਸ ਤੋਂ ਬਾਅਦ ਅਸੀਂ ਆਪ ਦਾ ਫੈਸਲਾ ਲਵਾਂਗੇ ਜੀ। ਤੁਸੀਂ 15 ਮਿੰਟ 'ਚ ਪਲੀਜ਼ ਸਾਨੂੰ ਜੋ ਵੀ ਆਰਡਰ ਹੋਇਆ ਦੱਸ ਦਿਓ।